ਦੇਸ਼ ਸੇਵਕ ਦੇਖ ਰਹੇ ਸਾਰੇ ਹੀ ਸਰੋਤਿਆਂ ਅਨਜਤਾਰ ਸਿੰਘ ਜੱਬੋਵਾਲ ਦੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਪਿਆਰੇ ਸਾਥੀਓ ਗੱਲ ਕਰਾਂਗੇ ਅੱਜ ਸ਼ਹੀਦ ਦੇ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਤੇ ਉੱਪਰ ਵਸਿਆ ਹੋਇਆ ਪਿੰਡ ਜੱਬੋਵਾਲ ਪਿੰਡ ਜੱਬੋਵਾਲ ਦੀ ਗੱਲ ਕਰੀਏ ਪਿੰਡ ਜੱਬੋਵਾਲ ਦੇ ਵਿੱਚ ਪਹਿਲੇ ਦਿਨ ਤੋਂ ਵਿਕਾਸ ਦੇ ਨਾਲ-ਨਾਲ ਕਬੱਡੀ ਨੇ ਵੀ ਬਹੁਤ ਵੱਡਾ ਨਾਮ ਕਮਾਇਆ ਪਿੰਡ ਜੱਬੋਵਾਲ ਦੇ ਵਿੱਚ ਪਹਿਲੇ ਦਿਨ ਤੋਂ ਵੱਡੀਆਂ ਕਬੱਡੀਆਂ ਕੋਲਾਈਆਂ ਜਾਂਦੀਆਂ ਨੇ ਵੱਡੀਆਂ ਕੋਲਾਂ ਵੀ ਕਰਵਾਈਆਂ ਜਾਂਦੀਆਂ ਨੇ ਕਬੱਡੀ ਨੇ ਬਹੁਤ ਵੱਡਾ ਪਿੰਡ ਜੱਬੋਵਾਲ ਦੇ ਨਾਲ-ਨਾਲ ਬਹੁਤ ਵੱਡਾ ਨਾਮ ਜਿਹੜਾ ਹੈਗਾ ਆ ਨੌਜਵਾਨਾਂ ਨੂੰ ਉੱਪਰ ਲੈ ਕੇ ਜਾਣ ਦੇ ਲਈ ਵੱਡਾ ਹਮਲਾ ਮਾਰਿਆ ਪਿੰਡ ਜੱਪੋਵਾਲਦਾ ਵੀ ਨਾਮ ਰੋਸ਼ਨ ਹੋਇਆ ਅੱਜ ਇੱਥੇ ਰਿਸ਼ਪਾਲ ਸਿੰਘ ਜੀ ਬਹੁਤ ਉੱਗੇ ਸਮਾਜ ਸੇਵੀ ਤੇ ਉਹਨਾਂ ਦੀ ਧੀ ਦਾ ਜਨਮ ਦਿਨ ਜਮਨਾਉਣ ਦੇ ਲਈ ਪਹਿਲਵਾਨਾਂ ਦੇ ਨਾਲ ਵਿਸ਼ੇਸ਼ ਤੌਰ ਤੇ ਜਿਹੜਾ ਇੱਕ ਸਾਂਝਾ ਕਰਨ ਦਾ ਹੈਗਾ ਖਾਣ ਪੀਣ ਦਾ ਕਿਉਂਕਿ ਜਨਮ ਦਿਨ ਜਿਹੜੇ ਹੈਗੇ ਆ ਉਹਨਾਂ ਦੇ ਨਾਲ ਮਨਾਉਣ ਦਾ ਵੱਡਾ oprala ਕੀਤਾ ਜਾ ਰਿਹਾ ਜਿਹੜੇ ਨੌਜਵਾਨ ਖਿਡਾਰੀ ਨੇ ਉਹਨਾਂ ਦੇ ਨਾਲ ਸਾਂਝ ਜਿਹੜੀ ਹੈਗੀ ਆ ਕਰਨ ਦੇ ਲਈ ਥਾਣੇ ਦੇ ਐਸ ਐਚਓ ਸਹਿਬਾਨ ਆਨੇ ਸਦਰ ਦੇ ਰਾਜ ਪਲਵਿੰਦਰ ਕੌਰ ਜੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹਨ ਸਿੱਧੀਆਂ ਮੁਲਾਕਾਤਾਂ ਸਿੱਧੀਆਂ ਤਸਵੀਰਾਂ ਵੀ ਆਪ ਜੀ ਨਾਮ ਹੈ ਵੀਰ ਜੀ ਮਹਨਰਿਸ਼ਪਾਲ ਸਿੰਘ ਜੀ ਬੋਲ ਰਿਸ਼ਪਾਲ ਸਿੰਘ ਜੀ ਅੱਜ ਪਤਾ ਲੱਗਿਆ ਕਿ ਜਨਮ ਦਿਨ ਇੱਥੇ ਸਾਂਝਾ ਕੀਤਾ ਜਾ ਰਿਹਾ ਦੇਸ਼ ਸੇਵਕ ਦੀ ਸਾਰੇ ਟੀਮ ਦੇ ਵੱਲੋਂ ਇਸ ਜਨਮ ਦਿਨ ਦੀ ਆਪ ਜੀ ਨੂੰ ਬਹੁਤ ਬਹੁਤ ਵਧਾਈਆਂ ਇਹਦੇ ਨਾਲ ਇੱਕ ਦੂਸਰੀ ਵਧਾਈ ਹੋਰ ਕੀਤੀ ਦਾ ਜਨਮ ਦਿਨ ਵੀ ਇੱਥੇ ਬਕਾਇਦਾ ਵਿਸ਼ੇਸ਼ ਤੌਰ ਤੇ ਸਾਰੇ ਪਹਿਲਵਾਨਾਂ ਦੇ ਨਾਲ ਸਾਂਝਾ ਕੀਤਾ ਜਾ ਰਿਹਾ ਦੂਸਰੀ ਵਧਾਈ ਵੀ ਆਪ ਜੀ ਨੂੰ ਦਿੰਦੇ ਆ ਇਸ ਤਰ੍ਹਾਂ ਲੱਗਦਾ ਇਹਨਾਂ ਵੀਰਾਂ ਦੇ ਨਾਲ ਅੱਜ ਇਹ ਚੀਜ਼ ਸਾਂਝੀ ਕਰਨੀ। ਅ ਪਹਿਲਾਂ ਤਾਂ ਮੈਂ ਸਾਰੇ ਜਿੰਨੇ ਸ਼ਹੀਦ ਬੱਬਾ ਦੀਪ ਸਿੰਘ ਸਪੋਰਟਸ ਕਲੱਬ ਦੇ ਜੀ ਟੀਮ ਦੇ ਮੈਂਬਰ ਆ ਪਲੇਅਰ ਕਮੇਟੀ ਨਹੀਂ ਪਲੇਅਰ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਇਸ ਚੀਜ਼ ਨੂੰ ਅ ਅਪਰੀਸ਼ੀਏਟ ਮੈਨੂ ਕੀਤਾ ਤੇ ਮੈਨੂੰ ਇਹ ਚੀਜ਼ ਦਿੱਤੀ ਆ। ਇਹਨਾਂ ਲੋਏ ਉਪਰਾਲਾ ਕੀਤਾ ਗਿਆ ਕਿ ਅੱਜ ਮੇਰਾ ਤੇ ਮੇਰੀ ਬੇਟੀ ਦਾ ਜੋ ਸਾਜਾ ਜਨਮ ਦਿਨ ਹੈ ਉਹ ਮੇਰੀ ਭਤੀਜੀ ਦਾ ਆ ਤਿੰਨ ਜਨਮ ਦਿਨ ਸਾਡਾ ਹੋ ਗਿਆ ਤੇ ਉਹ ਤਿੰਨਾਂ ਜਨਮ ਦਿਨਾਂ ਨੂੰ ਆਉਣਾ ਵੀ ਅਸੀਂ ਵੀ ਮੀਰਾ ਵੀ ਇਹ ਦਿਲ ਕੀਤਾ ਵੀ ਜੋ ਬੱਚਿਆਂ ਨੇ ਨਾ ਕੀਤਾ ਕਿਉਂਗਾ ਨਾ ਮੈਂ ਵੀ ਕਿਉਂ ਨਾ ਬੱਚਾ ਨਾ ਵਾ ਤੇ ਸਾਡੀ ਜੋ ਮੈਨੇਜਮੈਂਟ ਟੀਮ ਜਾਂ ਸ਼ੀਤ ਬੱਬਾ ਦੀਪ ਸਿੰਘ ਐਸਪੋਰਟ ਕਲੱਬ ਦੀ ਉਹ ਵੀ ਸਾਰੀ ਹੈ ਜੀ ਆ ਅਸੀਂ ਇਹਨਾਂ ਜਿੰਨਾ ਇਹ ਨਹੀਂ ਸਤਿਕਾਰ ਦਿੰਦਾ ਅਸੀਂ ਵੀ ਚਾਹੁੰਦੇ ਹੌਸਲਾ ਬੱਚਿਆਂ ਦਾ ਵਧਾਈ ਵੱਧ ਤੋਂ ਵੱਧ ਕਰੀਏ ਤਾਂ ਕਿ ਇਹ ਸਾਡੇ ਨਗਰ ਦਾ ਵੱਧ ਤੋਂ ਵੱਧ ਨਵਾਂ ਰੋਸ਼ਨ ਹੋਵੇ ਕਿਉਂਕਿ ਖਜ਼ਾਨਾ ਤਾਂ ਮੇਂ ਨਹੀਂ ਆ ਨੌ ਜਵਾਨੀ ਤਨ ਹੈ ਨੌ ਜਵਾਨਾਂ ਨੇ ਹੀ ਪਿੰਡ ਨੂੰ ਉੱਪਰ ਲੈ ਕੇ ਜਾਣਾ ਅਸਲ ਪੂੰਜੀ ਤਾਂ ਪਿੰਡ ਦੀ ਜਿਹੜੀ ਹੈਗੀ ਉਹ ਨੌਜਵਾਨ ਹੈ ਦੇਖੋ ਜੀ ਜਿਸ ਪਿੰਡ ਦੇ ਬੱਚੇ ਸਹੀ ਆ ਉਹ ਪਿੰਡ ਆਪੇ ਤਰਕੇ ਜਾ ਅੱਜ ਤੁਸੀਂ ਮੇਰੇ ਨਗਰ 'ਚ ਦੇਖ ਸਕਦੇ ਆ ਅੱਜ ਤੋਂ 4 ਸਾਲ ਪਿੱਛੇ ਜਾਓਗੇ 6 ਸਾਲ ਪਿੱਛੇ ਜਾਓਗੇ ਪਿੰਡ ਦਾ ਨੌਕਾ ਹੋਰ ਪਾਸੇ ਸੀਗਾ ਬੋਲਦਾ ਅੱਜ ਮੇਰੇ ਪਿੰਡ ਦੀ ਜੱਬੂ ਵਾਲ ਦੀ ਮੈਂ ਇਸ ਕਰਕੇ ਕਹਿੰਦਾ ਮੈਂ ਇਹਨੂੰ ਬੜਾ ਮਾਣਿਆ ਕਿ ਜੱਬੂ ਵਾਲ ਦੀ ਟੀਮ ਜੋ ਦੋਆਬਾ ਮੇਜਰ ਲੀਗਸ ਖੇਡਦੀ ਆ ਵਕ-ਵਕ ਟੂਰਨਾਮੈਂਟ ਜਾਂਦੀ ਆ ਕੱਲੂ ਫੇਰ ਇਹਨਾਂ ਦਾ ਟੂਰਨਾਮੈਂਟ ਆ ਹਾਰਾ ਹੱਟੇ ਕਿਤੇ ਨਾ ਕਿਤੇ ਕਦੀ ਸ਼ਾਹ ਕੋਟ ਕਦੀ ਛਾਰ ਪਰ ਕਦੀ ਕਿਤੇ ਦੂਰ ਦੂਰ ਜਾਂਦੇ ਜਦੋਂ ਦੂਰ ਦੂਰ ਖੇលਦੇ ਆ ਉੱਥੇ ਜਦੋਂ ਜੱਬੋਵਾਲ ਦੀ ਟੀਮ ਬੁਲਦੀ ਇਕੱਲੇ ਪਲੇਅਰ ਨਹੀਂ ਬੁਲਦੇ ਸਾਡੇ ਪਿੰਡ ਦਾ ਜਿਹੜਾ ਬੱਚਾ 1 ਮਹੀਨੇ ਦਾ ਆ ਜਾਂ ਜਿਹੜਾ 70 ਸਾਲ ਦਾ ਬਜ਼ੁਰਗ ਸਾਰੇ ਵਿੱਚ ਕਿਉਂਕਿ ਪਿੰਡ ਦਾ ਨਾਮ بڑا ਚਾਹੁੰਦਾ ਜੱਬੋਵਾਲ ਜੱਬੋਵਾਲ ਇਸ ਪੇਸ਼ਰੇ ਅਨੌਸ ਅਕਰਨਾ ਤਸ਼ਹੀਰ ਪਗਸੰਗਰ ਜੀ ਦੇ ਜ਼ਿਲ੍ਹੇ ਦੀ ਜੇ ਗੱਲ ਕੀਤੀ ਹੈ ਪਿੰਡ ਦਾ ਪਿੰਡ ਦਾ ਨਾਮ ਵੀ ਬੜਾ ਰੋਸ਼ਨ ਹੁੰਦਾ ਦੇਖੋ ਜੀ ਮੈਨੂੰ ਮਾਣ ਆ ਇਹਨਾਂ ਬੱਚਿਆਂ ਤੇ ਸਾਡੇ ਬੱਚੇ ਪਿਛਲੇ ਸਾਲ ਵੀ ਅੰਡਰ 14 ਚ ਸਟੇਟ ਚੈਂਪੀਅਨ ਐਤਕੇ ਵੀ ਤੇ ਮੈਂ ਇਹਨੂੰ ਮਾਣ ਆ ਕਿ ਇਹ ਬੱਚੇ ਵੱਧ ਤੋਂ ਵੱਧ ਦੇਖੋ ਜੇ ਜਦੋਂ ਬੱਚੇ ਕੋਸ਼ਿਸ਼ ਕਰਦੇ ਇਕੱਲੇ ਇਹ ਨਹੀਂ ਜਿੱਤਦੇ ਅਸੀਂ ਵੀ ਨਾਲ ਜਿੱਤਦੇ ਹਾਂ ਅਸੀਂ ਸਾਨੂੰ ਬੜਾ ਮਾਣ ਆ ਇਹਨਾਂ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ ਸੇਕਪੁਰ ਵਾਲਿਆਂ ਦਾ ਸਾਡਾ ਮੇਰਾ ਬਹੁਤ ਬਹੁਤ ਧੰਨਵਾਦ ਜੀ ਜੀ ਤਕਰੀਬਨ ਜੀ ਜਿਹੜੀ ਵੀ ਅਸੀਂ ਆਪਣੀ ਉਸ ਸੰਭਾਲੀ ਆ ਜੀ ਜੱਬ ਵਾਲ ਤੋਂ ਵਿੱਚ ਉਸ ਤੋਂ ਟੈਮ ਦੀਆਂ ਕਬਡੀਆਂ ਚੱਲਦੀਆਂ ਜੀ ਜੀ ਮਹਾਰਾਜ ਉਸੇ ਟਾਈਮ ਤੋਂ ਸਾਡੇ ਪਿੰਡ ਦੀ ਕਬੱਡੀ ਬਹੁਤ ਚੜ੍ਹਤਰਹੀ ਹੈ ਜੀ ਜੀ ਜਿੱਦਾਂ ਜੀ ਆਪਣੇ ਪਿੰਡ ਦੇ ਨਵੇਂ ਨਵੇਂ ਸ਼ਹਿਰ ਜਿਲ੍ਹੇ ਇਲਾਕੇ ਦੇ ਵਿੱਚੋਂ ਸਾਡੇ ਪਿੰਡ ਦੀ ਬਹੁਤ ਜੜਾਈ ਰਹੀ ਹੈ ਅਜ ਕਬੱਡੀ ਇਹਦੀ ਛੋਟੇ ਹੁੰਦਿਆਂ ਤੋਂ ਹੁਣ ਤੱਕ ਸਾਡੇ ਪਿੰਡ ਦੀ ਕਬੱਡੀ ਬਹੁਤ ਚੜ੍ਹਦੀ ਕਲਾ ਵਿੱਚ ਆ ਜੀ ਜੀ ਸੱਡੇ ਨਿਆਣੇ ਵਧੀਆ ਹੁਣ ਵੀ ਨਿਆਣੇ ਬਹੁਤ ਵਧੀਆ ਖੇਡਦੇ ਆ ਜੀ ਮੈਂ ਦੇਖਿਆ ਹਰਪਾਲ ਸਿੰਘ ਜੀ ਕਿ ਸ਼ੌਂਕ ਬਹੁਤ ਹੈ ਤੁਹਾਨੂੰ ਕੋਲਾਂ ਵੇਖਣ ਦਾ ਹਾਂਜੀ ਹਾਂਜੀ ਕਬੱਡੀਆਂ ਵੇਖਣ ਦਾ ਇਹ ਬਚਪਨੇ ਤੋਂ ਪੈ ਗਿਆ ਹਾਂਜੀ ਬਚਪਨ ਤੋਂ ਹੀ ਪਿਆ ਜੀ ਜਦੋਂ ਸਕੂਲੋਂ ਲੱਕੇ ਆਪਣੇ 10ਵੀਂ 12ਵੀਂ ਫਿਰ ਕਾਲਜ ਤੱਕ ਵੀ ਜੀ ਆਪਣੇ ਪਿੰਡਾਂ ਦੇ ਵਿੱਚ ਇਲਾਕੇ ਦੇ ਵਿੱਚ ਵੀ ਟੂਰਨਾਮੈਂਟ ਦੇਖਣ ਦਾ ਬਹੁਤ ਸਾਨੂੰ ਸ਼ੌਂਕ ਆ ਜੀ ਜੀ ਅਸੀਂ ਆਪਣਾ ਟਾਈਮ ਕੱਢ ਕੇ ਦੂਰ ਤੱਕ ਵੀ ਟੂਰਨਾਮੈਂਟ ਦੇਖਣ ਜਾਂਦੇ ਹਾਂ ਜੀ ਜੀ ਜਨਨ ਕਿ ਸਾਨੂੰ ਮਾਣ ਹੁੰਦਾ ਜੀ ਸਾਡੇ ਪਿੰਡ ਦੇ ਮੁੰਡੇ ਖੇਲਣ ਗਏ ਹੋ ਆ ਜਾਂ ਵਧੀਆ 플레이ਰ ਦੇਖਣ ਦਾ ਚਾਹ ਹੁੰਦਾ ਜੀ ਉਹ ਅਸੀਂ ਦੇਖਣ ਜਾਂਦੇ ਹਾਂ ਜੀ ਜੀ ਸ਼ੁਕਰੀਆ ਇਹ ਸਾਡੇ ਵਿੱਚ ਮੈਂਬਰ ਪੰਚਾਇਤ ਹਰਪਾਲ ਸਿੰਘ ਇਹਨਾਂ ਦੀ ਟੀਮ ਨੇ ਇਹਨਾਂ ਦੇ ਪੰਚਾਇਤ ਦੇ ਸਮੇਂ ਦੇ ਦੌਰਾਨ ਬਹੁਤ ਵੱਡਾ ਵਿਕਾਸ ਕਰਕੇ ਦਿਖਾਇਆ ਕਿ ਬਹੁਤ ਵੱਡੇ ਪੱਧਰ ਦੇ ਉੱਪਰ ਵੱਡੀ ਜਾਣਕਾਰੀ ਵੀ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ ਜੋਗਾ ਸਿੰਘ ਵਿਦੇਸ਼ ਦੀ ਧਰਤੀ ਤੇ ਉੱਪਰ ਹੀ ਵੱਡੀਆਂ ਸਵਾਮਾਂ ਲਵਾਈਆਂ ਵੀਰ ਜੀ ਕਿੱਦਾਂ ਲੱਗਦੇ ਪਿੰਡ ਜੱਪੋ ਬਲਦੀ ਮੈਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਜੀ ਦੇ ਸੇਵਾ ਵਾਲਾ ਬਹੁਤ ਬਹੁਤ ਧੰਨਵਾਦ ਜੀ ਮਹਾਰਾਜ ਜੀ ਬਹੁਤ ਵਧੀਆ ਲੱਗਾ ਜੀ ਆ ਦੋ ਤਿੰਨ ਸਾਲ ਹੋ ਗਏ ਵਧੀਆ ਮੈਚ ਹੁੰਦੇ ਆ ਜਦੋਂ ਵਿਦੇਸ਼ ਦੀ ਧਰਤੀ ਤੇ ਬੈਠ ਕੇ ਕਿਤੇ ਮੈਚਾਂ ਨੂੰ ਜਿਉ YouTube ਤੇ ਰੱਖੇ ਰਹੀ ਬੇਕੇ ਦੇਸੀ ਹਾਂਜੀ ਲਾਈਵ ਦੇ ਦੇਣ ਨੂੰ ਖੇਚ ਕਿੰਨੇ ਕ ਪੈਂਦੀ ਸੀ ਖੇਚਦਾ ਬਹੁਤ ਪੈਂਦੀ ਸੀਗੀ ਅੱਛਾ ਦੇਖੇ ਟਾਈਮ ਵੀ ਅਹੀ ਛੇਤੀ ਜਦ ਲਾਈਵ ਦੇਖੀ ਜਾਵੇ ਜੀ ਜੀ ਅੱਜ ਕਿਦਾਂ ਲੱਗਦਾ ਜਦੋਂ ਪਿੰਡ ਦੇ ਵਿੱਚ ਫਿਰਦੇ ਹਾਂ ਅੱਜ ਵੀ ਪਿੰਡ ਵਧੀਆ ਲੱਗਾ ਕਿੰਨੇ ਸਾਲ ਬਾਅਦ ਰਹੇ ਮੈਂ 18 ਸਾਲ ਬਾਅਦ ਹਾਂ 18 ਸਾਲ ਤੋਂ ਬਾਅਦ ਜਦੋਂ ਪਿੰਡ ਆਇਓ ਕਿੰਨਾ ਕ ਬਦਲ ਗਿਆ ਬਹੁਤ ਬਦਲਿਆ ਜੀ ਬਹੁਤ ਫਰਕ ਹੈ ਵੱਡੀਆਂ-ਵੱਡੀਆਂ ਕੋਠੀਆਂ ਨਜ਼ਰ ਆਉਂਦੀਆਂ ਹਾਂ ਬੜੀਆਂ-ਬੜੀਆਂ ਜੀ ਬਹੁਤ ਜੀ ਜੀ ਮਨ ਤਾਂ ਖੁਸ਼ ਹੁੰਦਾ ਹੋਵੇਗਾ ਕਿ ਪਿੰਡ ਸ਼ਹਿਰਾਂ ਵਰਗਾ ਬਣ ਗਿਆ ਸ਼ਹਿਰ ਨੇ ਵਾਧੂ ਬਣ ਗਿਆ ਜੀ ਜਦੋਂ ਕੋਲ ਦੇ ਵਿੱਚ ਆਉਂਦੇ ਹਾਂ ਇੱਥੇ ਕਬੱਡੀ ਦੇ ਵਿੱਚ ਆਉਂਦੇ ਹਾਂ ਤੇ ਜਦੋਂ ਵੱਡੇ ਜੋਰ ਦੇ ਵੇਖਦੇ ਹਾਂ ਕਿੰਨੇ ਕ ਖੁਸ਼ੀ ਮਹਿਸੂਸ ਬਹੁਤ ਖੁਸ਼ੀ ਹੁੰਦੀ ਆ ਕਿਉਂਕਿ ਪਿੰਡ ਦੇ ਮੁੰਡੇ ਜ਼ਬਾਨ ਵੇਖਣੇ ਇਮਾਨਤਾ ਬਹੁਤ ਖੁਸ਼ੀ ਦਵਾਲੀਆ ਅੱਗੇ ਮਾਣੇ ਹੁਣ ਹੁੰਦੇ ਸੀਗੇ ਦਾਣੀ ਹੁੰਦਾ ਸੀ ਕੈਣੀ ਹੁੰਦਾ ਸੀ ਜੀ ਹੁਣ ਉਹੀ ਚੀਜ਼ ਦਿਖ ਰਹੀ ਆ ਜਿਹੜੇ ਮੁੰਡੇ ਗਾਹਾਂ ਉੱਠੇ ਹਨਾ ਜੀ ਜੀ ਉਹੀ ਸ਼ੌਂਕ ਉਹ ਪਹਿਲਾਂ ਤੋਂ ਹੀ ਸ਼ੁਰੂ ਤੋਂ ਸਟਾਰਟਿੰਗ ਇਹੀ ਵਧੀਆ ਹੋਈ ਆ ਜੀ ਜੀ ਸ਼ੁਕਰੀਆ ਸ਼ੌਂਕ ਆਜ ਆਮੇ ਜੀ ਆਪਣਾ ਮੇਰਾ ਨਾਮ ਕਰਨਦੀਪ ਆ ਜੀ। ਇਹ ਕਬੱਡੀ ਦੇ ਵਿੱਚ ਕਿਸ ਨਾਮ ਦੇ ਨਾਲ ਜਾਣੇ ਜਾਂਦੇ ਆ? ਡਮਰੂ ਕਹਿੰਦੇ ਆ ਜੀ ਤੇ ਡਮਰੂ। ਡਮਰੂ ਕਹਿੰਦੀ ਆ ਕਿਹੜਾ ਨਗਰ ਹੈ ਆਪਣਾ? ਜੱਬੋ ਵਾਲ ਨਗਰ ਹੈ ਜੀ। ਪਿੰਡ ਜੱਬੋ ਵਾਲਾ ਨਗਰ ਹੈ। ਕਿੰਨੇ ਕ ਸਾਲ ਤੋਂ ਕਬੱਡੀ ਖੇਡਦੇ ਹੋ? ਭਾਜੀ ਮੈਨੂੰ ਹੋਗਾ 10 ਸਾਲ ਹੋਗਾ। 10 ਸਾਲ ਤੋਂ ਕਬੱਡੀ ਖੇਡਦੇ। ਵਿੱਚ ਗੈਪ ਵੀ ਪਿਆ ਸੱਤ ਲੱਗੀ ਹੁਣ 2 ਸਾਲ ਦਾ ਗੈਪ ਪਿਆ ਗਿਆ ਭਾਜੀ। ਜੀ ਜੀ। ਤੇ ਹੁਣ ਐਤ ਕੀ ਫੇਰ ਸਟਾਰਟ ਕੀਤੀ ਹੈ? ਕਿਹਨਾ ਸਾਥੀਆਂ ਦੇ ਨਾਲ ਕਬੱਡੀ ਖੇਡੀ? ਭਾਜੀ ਮੈਂ ਜੀ। ਪਿੰਡਦਿਆਂ ਨਾਲ ਵੀ ਖੇਡੀ ਪਾਜੀ ਬਾਹਰਲੀਆਂ ਟੀਮਾਂ ਚ ਵੀ ਖੇਡੀ ਆ ਜਿੱਦਾਂ ਜਿੱਦਾਂ ਵੱਡੀਆਂ ਟੀਮਾਂ ਦੇ ਵਿੱਚ ਮੌਕਾ ਮਿਲਦਾ ਰਿਹਾ ਜੀ ਤੇ ਵੱਡੀਆਂ ਟੀਮਾਂ ਦੇ ਵਿੱਚ ਵੀ ਖੇਡਿਆ ਕਵੱਡੀ ਦੇ ਵਿੱਚ ਇੱਕ ਰੇਡ ਪਾਉਂਦੇ ਆ ਇੱਕ ਜੱਫੇ ਪਾਉਂਦੇ ਆ ਤੁਹਾਡੀ ਜਿਹੜੀ ਸੇਵਾ ਹੈਗੀ ਆ ਗਰਾਊਂਡ ਦੇ ਵਿੱਚ ਕਿਸ ਪਾਸੇ ਲੱਗਦੀ ਆ ਮੈਂ ਜਾਫੀਆਂ ਜੀ ਜਾਫੀ ਜਾਫੀ ਜੱਫੇ ਲਾਉਣ ਦੇ ਵਿੱਚ ਹਾਂਜੀ ਹਾਂਜੀ ਕਿੰਨਾ ਕੁ ਸ਼ੌਂਕ ਹੈ ਕਵੱਡੀ ਦਾ ਬਹੁਤ ਆ ਪਾਜੀ ਕਵੱਡੀ ਕਰਕੇ ਹੀ ਆ ਜੀ ਪਾਜੀ ਤੁਰ ਫਾਇਦੇ ਨਹੀਂ ਤਾਂ ਹੁਣ ਨੂੰ ਕਿਤੇ ਕੰਮ ਕਾਰ ਤੇ ਲੱਗ ਜਾਣਾ ਸੀ ਇਹ ਕਵੱਡੀ ਸ਼ੌਂਕ ਹੈ ਇਦਾਂ ਦਾ ਪਾਜੀ ਨਾ ਛੱਡ ਹੁੰਦੀ ਆ ਪਾਜੀ ਬਸ ਜੋ ਵੀ ਹੈਗਾ ਇਹੀ ਆ ਭਾਜੀ ਹੁਣ ਕਿਉਂਕਿ ਸਰਕਾਰਾਂ ਨੇ ਵੀ ਚਾਹੀਦਾ ਪਹਿਲਵਾਨਾਂ ਦਾ ਸੋਚਣਾ ਹਾਂਜੀ ਭਾਈ ਇਹ ਵਧੀਆ ਖੇਡਦੇ ਐ ਜਿੱਦਾਂ ਤੁਸੀਂ ਦੱਸਿਆ ਕਿ ਕਿਸੇ ਹੋਰ ਪਾਸੇ ਧਿਆਨ ਵੀ ਨਹੀਂ ਲੱਗਦਾ ਹੈਗਾ ਹਾਂਜੀ ਗਵਰਨਮੈਂਟ ਨੂੰ ਵੀ ਚਾਹੀਦਾ ਕਿ ਜਿਹੜੇ ਖਿਡਾਰੀ ਐ ਉਹਨਾਂ ਦਾ ਬੱਦ ਤੋਂ ਬੱਦ ਪਹਿਲ ਦੇ ਆਧਾਰ ਤੇ ਸੋਚਿਆ ਜਾਵੇ ਹਾਂਜੀ ਭਾਜੀ ਇਹ ਆਪਣੀ ਸਟੇਟ 'ਚ ਹੀ ਆ ਭਾਜੀ ਹਰਿਆਣੇ 'ਚ ਦੇਖ ਲਓ ਤੁਸੀਂ ਕਿਦਾਂ ਪਹਿਲਵਾਨੀਆਂ ਚਾਹੇ ਕਬੱਡੀ ਆ ਜੀ ਇਹਨੂੰ ਬਹੁਤ ਭਾਜੀ ਜਦੋਂ ਕੋਈ ਵੀ ਆ ਪਹਿਲਵਾਨੀਆਂ ਕਬੱਡੀ ਉਹਨਾਂ ਨੂੰ ਨੌਕਰੀ ਹੈਗੀ ਆ ਜਾਂ ਕੋਈ ਬੰਦਾ ਬਾਹਰ ਗਵਰਨਮੈਂਟ ਦੀ سپورਟ ਨਾਲੇ ਭਾਜੀ ਬੰਦਾ ਉੱਪਰ ਜਾਂਦਾ ਪਲੇਅਰ ਨੂੰ ਤਾਂ ਬਹੁਤ ਆ ਭਾਜੀ ਕਿਉਂਕਿ ਇਹ ਗੇਮਾਂ ਇਦਾਂ ਦੀਆਂ ਪੂਰਾ ਪੂਰਾ ਨਹੀਂ ਪੂਰਾ ਟਾਈਮ ਨਹੀਂ ਖੇਡ ਹੁੰਦੀਆਂ ਥੋੜਾ ਟਾਈਮ ਹੀ ਖੇਡ ਹੁੰਦੀਆਂ ਜਿੰਨਾ ਚ ਬੰਦੇ ਦੇ ਅੰਗ ਪੈਰ ਚੱਲਦੇ ਆ ਜੀ ਉਹਨਾਂ ਟਾਈਮ ਹੀ ਖੇਡ ਹੁੰਦੀਆਂ ਭਾਜੀ ਬਾਅਦ ਦੇ ਵਿੱਚ ਵੀ ਬੰਦੇ ਦਾ ਕੋਈ ਨਾ ਕੋਈ ਸਰਕਲ ਹੋਣਾ ਚਾਹੀਦਾ ਜ਼ਰੂਰੀ ਆ ਕਿਉਂਕਿ ਕਬੱਡੀ ਜਿਹੜੀ ਆ ਇਹ ਤਾਂ ਜ਼ੋਰ ਦੀ ਖੇਡ ਹੈ ਹਾਂਜੀ ਕਿਉਂਕਿ ਜ਼ੋਰ ਆਫਸਰ ਜਵਾਨੀ ਹੈ ਬਿਰਧਪਨ ਹੈਗਾ ਹਾਂਜੀ ਤੇ ਪਹਿਲਵਾਨਾਂ ਦਾ ਕੁਝ ਸੋਚਣਾ ਚਾਹੀਦਾ ਖਿਡਾਰੀਆਂ ਦਾ ਕੋਈ ਵੱਡੇ ਪੱਦਰ ਦੇ ਉੱਪਰ ਭਾਜੀ ਕਦੇ ਵੀ ਪਲੇਅਰ ਨਾਲ ਠੱਕਾ ਹੋ ਸਕਦਾ ਕਦੀ ਸੱਟ ਲੱਗ ਜਵੇ ਜਾਂ ਕੁਝ ਵੀ ਹੋ ਸਕ ਜੇ ਭਾਜੀ ਉਸ ਤੋਂ ਬਾਅਦ ਜਿਹੜਾ ਆ ਵੀ ਪਲੇਅਰ ਦੀ ਜਿਹੜੀ ਜ਼ਿੰਦਗੀ ਆ ਉਹ ਬਹੁਤ ਔਖੀ ਆ ਭਾਜੀ ਜੀ ਉਹਨੇ ਕੁਝ ਜੋੜਿਆ ਹੋਊਗਾ ਉਹਨੂੰ ਕੋਈ ਕੰਮ ਹੋਊਗਾ ਤਾਂ ਆਪਣੀ ਲਾਈਫ ਵਧੀਆ ਕੱਢ ਸਕਦਾ ਜੀ ਜੀ ਇਥੇ ਤੱਕ ਸਾਡੀ ਸੋਚਣੀ ਆ ਵੀ ਬਾਅਦ ਵਿੱਚ ਪਲੇਅਰ ਨਾਲ ਕੋਈ ਨਹੀਂ ਕੱਢਦਾ ਆਪਣਾ ਆਪ ਹੀ ਖੜਾ ਕਰਨਾ ਪੈਂਦਾ ਭਾਈ ਕੀ ਮੈਸੇਜ ਦੇਣਾ ਚਾਹੁੰਦੇ ਜਿੰਨੇ ਸਾਥੀ ਦੇਖਦੇ ਆ ਜਿੰਨੇ ਜਵਾਨ ਮੈਸੇਜ ਇਹੀ ਆ ਭਾਈ ਜੁੜੇ ਹੋਏ ਆ ਮੈਸੇਜ ਇਹੀ ਆ ਭਾਜੀ ਗੇਮਾਂ ਨੂੰ ਪਿਆਰ ਕਰੋ ਖੇਡੋ ਕੋਈ ਵੀ ਕੋਈ ਵੀ ਗੇਮ ਕਰੋ ਜੀ ਬਾਸ ਨਸ਼ੇ ਪੱਤੇ ਤੋਂ ਬਚੋ ਭਾਜੀ ਜੀ ਜੀ ਇਹੀ ਆ ਛੋਟੇ ਛੋਟੇ ਬੱਚੇ ਆ ਜਿਹੜੇ ਹੁਣ ਮੋਬਾਈਲਾਂ ਨਾਲ ਜੁੜੇ ਹੋਏ ਵੀ ਬਿਮਾਰੀ ਆ ਇੱਕ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਸਰਕਾਰ ਨੂੰ ਇਹੀ ਆ ਜੀ ਪਲੇਅਰਾਂ ਦੀ ਸਪੋਰਟ ਕਰੇ ਜੀ ਓਕੇ ਕਿ ਜ਼ਰੂਰੀ ਵੀ ਬਹੁਤ ਹੈ ਹਾਂ ਜੀ ਹਾਂ ਜੀ ਪਹਿਲਵਾਨ ਆ ਦੇਖੋ ਇੱਕ ਖਰਾਕ ਨਹੀਂ ਪੂਰੀ ਹੁੰਦੀ ਕਿਉਂਕਿ ਖਰਾਕ ਬਹੁਤ ਜ਼ਿਆਦਾ ਆ ਹਾਂ ਜੀ ਜੀ ਇਹ ਜਿਹੜਾ ਜੀ ਪਲੇਅਰ ਪਲੇਅਰ ਹੀ ਕਬੱਡੀ ਹੋਗੀ ਜੀ ਪਹਿਲਵਾਨੀ ਹੋਗੀ ਬੰਦਾ ਗਰੀਬੇ ਹੀ ਕਰਦਾ ਗਰੀਬੇ ਹੀ ਖੇਡਦਾ ਜੀ ਸ਼ੌਂਕ ਦਾ ਇਹ ਖੇਡ ਹੈ ਜੀ ਜਿਹੜਾ ਬੰਦੇ ਕੋ ਪੈਸੇ ਹੋ ਕਹਿੰਦਾ ਕਿੱਥੇ ਇੱਥੇ ਮਿੱਟੀ 'ਚ ਮੂੰਹ ਮਾਰੀ ਆ ਸੀ ਵਾਹ ਜੀ ਵਾਹ ਹਾਂ ਜੀ ਇਹ ਬੰਦੇ ਇਹ ਜਿਹੜੀ ਗਰੀਬਾਂ ਦੀ ਆ ਜੀ ਇਹ ਗਰੀਬੀ ਕੱਢਣ ਲਈ ਇਹ ਨੂੰ ਖੇਡਦੇ ਆ ਜੀ ਜੀ ਅੱਛਾ ਗਰੀਬੀ ਨੂੰ ਦੂਰ ਕਰਨ ਦੇ ਲਈ ਖਿਡਾਰੀ ਜ਼ੋਰ ਮਾਰਦਾ ਪਰ ਉਹਦੀ ਸੁਣਾਈ ਨਹੀਂ ਹੋ ਰਹੀ ਹੈ ਨਾ ਨਹੀਂ ਭਾਜੀ ਬਿਲਕੁਲ ਨਹੀਂ ਜਦ ਤੱਕ ਸਰਕਾਰ ਨਹੀਂ ਸਾਥ ਦਿੰਦੀ ਭਾਜੀ ਉਦ ਤੱਕ ਕੁਝ ਨਹੀਂ ਹੋਗਾ ਅੱਜ ਕਿਸ ਤਰ੍ਹਾਂ ਲੱਗਦਾ ਅੱਜ ਰਿਸ਼ਪਾਲ ਸਿੰਘ ਜੀ ਇੱਥੇ ਬਕਾਇਦਾ ਆਪਣਾ ਚਾਣ ਦਨ ਸਾਂਝਾ ਕਰਨ ਲੱਗੇ ਹੈਗੇ ਆ ਉਹ ਵੀ ਬਹੁਤ ਵਧੀਆ ਭਾਜੀ ਬਹੁਤ ਭਾਜੀ ਭਾਜੀ ਦੀ ਬਹੁਤ ਸਪੋਰਟ ਹੋਇਆ ਭਾਜੀ ਨਹੀਂ ਤਾਂ ਹਰ ਕੋਈ ਬੰਦਾ ਸੋਚਦਾ ਅਸੀਂ ਕੀ ਲੈਣਾ ਖੇਡਣਾ ਇਹਨਾਂ ਨੇ ਆਪਣੇ ਲਈ ਖੇਡਣਾ ਜੀ ਕਿਉਂਕਿ ਭਾਜੀ ਨੇ ਕੋਲੋਂ ਪੈਸੇ ਖਰਚ ਕਰਕੇ ਸਾਡੀ ਟੀਮ ਐਂਟਰ ਕਰਾਈ ਹੈ ਸਾਨੂੰ ਬਰਦੀਆਂ ਬਣਾ ਕੇ ਦਿੱਤੀਆਂ ਬਾਹਰਲੇ ਪਲੇਅਰ 2-3 ਕੀਤੇ ਉਹਨਾਂ ਨੂੰ ਖਰਚਾ ਪਾਣੀ ਦਿੱਤਾ ਜੀ ਜੀ ਨਹੀਂ ਤਾਂ ਭਾਜੀ ਕੌ ਜੀ ਜੀ ਖਰੇ ਕੋ ਸੋਚਦਾ ਕਿ ਮੈਂ ਕੀ ਲੈਣਾ ਮੈਨੂੰ ਕਿਹੜਾ ਇਹਨਾਂ ਦੀ ਕਮਾਈ ਹੋਣੀ ਕਿ ਰਿਸ਼ਪਾਲ ਜੀ ਕਹਿੰਦੇ ਕਿ ਤੁਹਾਡਾ ਵੀ ਬਹੁਤ ਵੱਡਾ ਹੈ ਉਤਸ਼ਾਹ ਹੈਗਾ ਆ ਹਾਂ ਜੀ ਉਹਨਾਂ ਦੀ ਇੱਛਾ ਜਿਹੜੀ ਹੈ ਉਹ ਤੁਸੀਂ ਪੂਰੀ ਕਰ ਦਿੱਤੀ ਹੈ ਹਾਂ ਜੀ ਭਾਜੀ ਭਾਜੀ ਦੇ ਨਾਲ ਆ ਅਸੀਂ ਬਿਲਕੁਲ ਭਾਜੀ ਅਸੀਂ ਤਾਂ ਭਾਜੀ ਕਰਕੇ ਆ ਜਿਹੜੇ ਭਾਜੀ ਸਾਡ ਨੂੰ ਸਪੋਰਟ ਕਰਦੇ ਆ ਅਸੀਂ ਭਾਈ ਦੇ ਨਾਲ ਆ ਬਿਲਕੁਲ ਜੀ ਜੀ ਇਹੀ ਆ ਵੀ ਭਾਜੀ ਨੇ ਸਾਡਾ ਸਾਥ ਭਾਜੀ ਨੂੰ ਇੱਕ ਸ਼ੌਂਕ ਬਹੁਤ ਇਸ ਚੀਜ਼ ਦਾ ਜੀ ਜੀ ਸ਼ੌਂਕ ਕਰਕੇ ਹੀ ਹੁੰਦਾ ਭਾਜੀ ਨਹੀਂ ਤਾਂ ਕੋਈ ਨਹੀਂ ਕਰਦਾ ਕਿਸੇ ਲਈ ਭਾਜੀ ਨਹੀਂ ਲਾ ਕੇ ਜੀ ਖੜਾਉਣਾ ਪਲੇਅਰਾਂ ਨੂੰ ਸਾਰਾ ਕੁਝ ਕਰਨਾ ਸਾਰੀ ਟੈਨਸ਼ਨ ਸਾਰੀ ਜ਼ਿੰਮੇਵਾਰੀ ਭਾਈ ਜੀ ਜ਼ਿੰਮੇਵਾਰੀ ਬਹੁਤ ਹੈ ਭਾਈ ਨਾਲ ਖੜੇ ਆ ਭਾਜੀ ਅੱਗੇ ਕੋਈ ਨਹੀਂ ਇਦਾਂ ਜ਼ਿੰਮੇਵਾਰੀ ਹਾਂ ਜੀ ਅੱਗੇ ਬਹੁਤ ਬਣੇ ਆ ਪਰ ਕਿਸੇ ਨੇ ਕਦੀ ਇਦਾਂ ਸਾਥ ਨਹੀਂ ਦਿੱਤਾ ਜਿੱਦਾਂ ਭਾਈ ਦਿਲੋਂ ਚੱਲਿਆ ਭਾਜੀ ਜੀ ਜੀ ਬਹੁਤ ਬਹੁਤ ਪਲੇਅਰ ਹੀ ਚੱਲਿਆ ਭਾਜੀ ਬੜਾ ਅੱਛਾ ਲੱਗਿਆ ਇਹ ਬਹੁਤ ਪਿੰਡ ਜੱਬੋਵਾਲ ਦੇ ਉਹ ਖਿਡਾਰੀ ਆ ਜਿਨ੍ਹਾਂ ਨੂੰ ਡੰਬਰੂ ਨਾਮ ਦੇ ਨਾਲ ਜਾਣਿਆ ਜਾਂਦਾ ਤੇ ਇਹ ਗਰਾਊਂਡ ਦੇ ਵਿੱਚ ਗੱਲ ਸੱਚ ਕਹੀ ਜਾਂਦੀ ਆ ਕਿ ਜਿੱਥੇ ਇਹਨਾਂ ਦਾ ਜਫਾ ਕੋਈ ਸੂਰਮਾ ਹੀ ਛੜਾ ਸਕਦਾ ਤੇ ਤਾੜੀਆਂ ਦੇ ਨਾਲ ਜਿਹੜਾ ਇਹ ਗਰਾਊਂਡ ਹੈਗੀ ਆ ਉਸ ਸਮੇਂ ਦੇ ਦੌਰਾਨ ਗੂੰਜ ਉੱਠਦੀ ਆ ਤੇ ਜਦੋਂ ਇਹ ਵੱਡੇ ਜਿਹੜੇ ਹੈਗੇ ਆ ਇੱਥੇ ਜੱਫੇ ਲੱਗਦੇ ਨੇ ਵੱਡੀਆਂ ਕਬੱਡੀਆਂ ਕਰਾਈਆਂ ਜਾਂਦੀਆਂ ਨੇ ਪਿਆਰੇ ਸਾਥੀਓ ਪਦ ਤੋਂ ਪਦ ਇਸ ਖੇਡ ਕਬੱਡੀ ਦੇ ਨਾਲ ਵੀ ਪਿਆਰ ਕਰੋ ਕੀ ਨਾਮ ਹੈ ਜੀ ਆਪਣਾ ਆਪਣਾ ਦਿਨੇਸ਼ ਆਮੇ ਦਾ ਜੀ ਕਬੱਡੀ ਦੇ ਵਿੱਚ ਕਿਸ ਨਾਮ ਦੇ ਨਾਲ ਜਾਣੇ ਜਾਂਦੇ ਆ ਕਬੱਡੀ ਕਾਟੋ ਕਹਿੰਦੇ ਮੈਨੂੰ ਕਬੱਡੀ ਦੇ ਵਿੱਚ ਇੱਕ ਜੱਫਾ ਲਾਉਂਦੇ ਆ ਇੱਕ ਰੇਡਾਂ ਪਾਉਂਦੇ ਆ ਤੁਹਾਡੀ ਸੇਵਾ ਗਰਾਊਂਡ ਦੇ ਵਿੱਚ ਕਿਸ ਪਾਸੇ ਲੱਗਦੀ ਆ ਮੈਂ ਰੇਡਰ ਹਾਂ ਜੀ ਰੇਡਾਂ ਪਾਣਾ ਤੁਸੀਂ ਰੇਡਾਂ ਪਾਉਂਦੇ ਹੋ ਹਾਂਜੀ ਕਦੇ ਕਦਾ ਸ਼ੌਂਕ ਹੈ ਇਸ ਕਬੱਡੀ ਦੇ ਵਿੱਚ ਮੈਨੂੰ ਹੋ ਗਏ 3-4 ਸਾਲ ਹੋ ਗਏ ਖੇਡਦੇ ਨੂੰ ਜਦੋਂ ਗਰਾਊਂਡ ਦੇ ਵਿੱਚ 카ਟੋ ਨਾਮ 카ਟੋ 카ਟੋ ਜਾਣਿਆ ਜਾਂਦਾ ਜੱਬੋਬਾਲ ਵਿਸ਼ੇਸ਼ ਤੌਰ ਤੇ ਕਿਦਾਂ ਦਾ ਮਹਿਸੂਸ ਹੁੰਦਾ ਬਹੁਤ ਵਧੀਆ ਮਹਿਸੂਸ ਹੁੰਦਾ ਜੀ ਹੁਣ ਜਦੋਂ ਸਾਡਾ ਨਾਮ ਲੈਂਦੇ ਆ ਜੀ ਤੇ ਬਹੁਤ ਜਾਣੇ ਦੇਖਣ ਵਾਲੇ ਹੁੰਦੇ ਦਰਸ਼ਕ ਜੀ ਜੀ ਤੇ YouTube ਤੇ ਵੀ ਲਾਈਵ ਚੱਲਦਾ ਹੁੰਦਾ ਜਦੋਂ ਸਾਡਾ ਨਾਂ ਲੈਂਦੇ ਪਤਾ ਲੱਗਦਾ ਕਿ ਮੁੰਡਾ ਖੇਡਦਾ ਆ ਤਾਂ ਮਨ ਦੀਆਂ ਛੜੀਆਂ ਦਾ ਮੁੱਲ ਨਹੀਂ ਪੈਂਦਾ ਪੂਰਾ ਹਾਂਜੀ ਮੁੱਲ ਇਦਾਂ ਚੰਗੀ ਚੀਜ਼ ਦਾ ਮੁੱਲ ਘੱਟੇ ਪੈਂਦਾ ਹੁੰਦਾ ਜੀ ਕਿਉਂਕਿ ਦੇਖੋ ਖਿਡਾਰੀਆਂ ਲਈ ਨੌਕਰੀਆਂ ਚਾਹੀਦੀਆਂ ਹਾਂਜੀ ਖੇਡ ਤੋਂ ਬਾਅਦ ਜਦੋਂ ਬੈਡਪਨ ਹੁੰਦਾ ਵੱਡੀਆਂ ਪੈਨਸ਼ਨਾਂ ਚਾਹੀਦੀਆਂ ਕਿਉਂਕਿ ਜਿਹੜੀ ਇਹ ਖੇਡ ਆ ਇਹ ਤਾਂ ਜ਼ੋਰ ਦੀ ਚੀਜ਼ ਹੈ ਹਾਂਜੀ ਇਹ ਗੱਲ ਤਾਂ ਹੈ ਜੀ ਜਵਾਨੀ ਤੋਂ ਬਾਅਦ ਦੇ ਬੈਡਪਨ ਵੀ ਆਉਂਦਾ ਹਾਂਜੀ ਖਿਡਾਰੀਆਂ ਨੂੰ ਜਦੋਂ ਕੋਚੀ ਨੇਵੇਂ ਗੱਲਬਾਤ ਹੁੰਦੀ ਕੋਈ ਵਾਹ ਨਹੀਂ ਫੜਦਾ ਕੀ ਮੈਸੇਜ ਦੇਣਾ ਚਾਹੁੰਦੇ ਆ ਮੈਸੇ ਜੇ ਇਹੀ ਹੈ ਹੁਣ ਜੇ ਚੰਗੀ ਚੀਜ਼ ਹੈ ਕੋਈ ਜੀ ਉਹਦੇ ਨੂੰ ਘੱਟ ਜਾਂਦੇ ਆ ਜੇ ਕੋ ਮਾੜੀ ਚੀਜ਼ ਹੈ ਸਾਰੇ ਨੇ ਉਧਰ ਨੂੰ ਤੁਰ ਪਣਾ ਇਹ ਚੱਕ ਰਿਹਾ ਹੁਣ ਜੇ ਕੋ ਪਹਿਲਵਾਨੀ ਕਰਦਾ ਆ ਗੇਮ ਕਰਦਾ ਆ ਤੇ ਕੋਈ ਕੋਈ ਦੇਖ ਕੇ ਖੁਸ਼ ਹੈ ਉਹਨਾਂ ਨੂੰ ਖੁਸ਼ ਹੈ ਜੀ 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 ਬਲ ਕੇ ਇਹ ਚੰਗੀ ਚੀਜ਼ ਆ ਸੀ ਇਹ ਤੇ ਹਾਂਜੀ ਇਹ ਆਪਣੀ ਮਿਹਨਤ ਆ ਮਿਹਨਤ ਹੈ ਜੀ ਹੁਣ ਸਾਰੇ ਇਹੀ ਦੇਖਦੇ ਰਹਿੰਦੇ ਆ ਕਿ ਮੁੰਡੇ ਖੇਲਦੇ ਆ ਖੇਲਦੇ ਆ ਜੀ ਆ ਗੱਲ ਉਹਨਾਂ ਨੂੰ ਇਹ ਨਹੀਂ ਪਤਾ ਪਿੱਛੇ ਮਿਹਨਤ ਕਿੰਨੀ ਕਰਦੇ ਜੀ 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 ਹੁਣ ਉਹ ਸਾਨੂੰ ਪਤਾ ਸੀ ਸ਼ਾਮ ਨੂੰ ਕਿੱਦਾਂ ਆ ਕੇ ਮਿਹਨਤ ਕਰੀਦੇ ਆਪਣਾ ਖਾਈ ਪੀਦਾ ਆ ਹਨਾ ਓਨੀ ਵਾਸਤੇ ਨੰਬਰ ਦੇਖਣਾ ਕਿ ਨੰਬਰ ਲਿਆਂਦਾ ਜਾਂ ਨਹੀਂ ਲਿਆਂਦਾ ਉਹ ਵੀ ਹੈ ਜਿਹੜਾ ਜਿਸ ਖੇਡ ਦੇ ਨਾਲ ਜੁੜਿਆ ਹੋਇਆ ਉਹਦਾ ਕਿਸੇ ਹੋਰ ਪਾਸੇ ਧਿਆਨ ਵੀ ਨਹੀਂ ਜਾਂਦਾ ਮੰਨਦੇ ਹੋ ਇਸ ਗੱਲ ਹਾਂਜੀ ਇਹ ਗੱਲ ਤਾਂ ਹੈਗੀ ਆ ਫਿਰ ਬੰਦਾ ਉਹੀ ਚੀਜ਼ ਸੋਚਦਾ ਕਿ ਮੈਂ ਆਹ ਚੀਜ਼ ਖਾਣੀ ਆ ਮੈਨੂੰ ਤਕੜਾ ਹੋਵਾਂ ਫਿਰ ਮੈਂ ਗ ਦੀ ਮੰਦੀ ਇਕਾਗਰਤਾ ਚਾਹੀਦੀ ਜਦੋਂ ਗਰਾਊਂਡ ਦੇ ਵਿੱਚ ਤਾੜੀਆਂ ਵੱਜਦੀਆਂ ਹਾਂਜੀ ਕਿੰਨੇ ਕੁ ਖੁਸ਼ੀ ਮਹਿਸੂਸ ਹੁੰਦੀ ਹੈ ਖੁਸ਼ੀ ਤਾਂ ਹੁੰਦੀ ਹੈ ਜੀ ਮਿਹਨਤ ਦਾ ਜਦੋਂ ਮੁੱਲ ਪੈਂਦਾ ਫਿਰ ਹਰੇਕ ਬੰਦੇ ਨੂੰ ਖੁਸ਼ੀ ਹੁੰਦੀ ਚਾਹੇ ਕੋਈ ਭੁੱਲ ਜਾਂਦਾ ਫਿਰ ਉਸ ਸਮੇਂ ਦਾ ਜਿਹੜੀਆਂ ਸਖਤ ਮਿਹਨਤਾਂ ਕੀਤੀਆਂ ਹੋਈਆਂ ਆ ਉਹ ਸਾਰੀਆਂ ਭੁੱਲ ਜਾਂਦੀਆਂ ਜਦੋਂ ਉਹ ਤਾੜੀਆਂ ਦੇ ਨਾਲ ਇੱਥੇ ਸਪੈਸ਼ਲ ਕਾਟੋ ਕਾਟੋ ਗਰਾਊਂਡ ਦੇ ਵਿੱਚ ਹੁੰਦੀ ਆ ਹਾਂਜੀ ਹਾਂਜੀ ਇਹ ਗੱਲ ਤਾਂ ਹੈਗੀ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਆ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਤੁਸੀਂ ਫੋਨਾਂ ਤੋਂ ਦੂਰ ਹੋ ਕੇ ਜੀ ਗਾਲਤ ਕੰਮਾਂ ਨੂੰ ਛੱਡ ਕੇ ਗਰਾਊਂਡ ਜਾਓ ਆਪਣੀ ਮਿਹਨਤ ਲਾਓ ਵਧੀਆ ਖਾਓ ਪੀਓ ਘਰਦਿਆਂ ਦਾ ਵੀ ਨਾਂ ਰੋਸ਼ਨ ਕਰੋ ਤੇ ਆਪਣਾ ਵੀ ਨਾਂ ਰੋਸ਼ਨ ਕਰੋ ਜੀ ਬਹੁਤ ਬਹੁਤ ਸ਼ੁਕਰੀਆ ਠੀਕ ਠੀਕ ਹੈ ਜੀ ਤਾਂ ਕੀ ਨਾਂ ਮੈ ਪਿੱਛੇ ਜੀ ਕਲਦੀਪ ਸਿੰਘ ਦੀਪਾ ਜਦੋਂ ਖੇਡਦੇ ਹੁੰਦੇ ਸੀ ਕਿਤੇ ਜਵਾਨੀ ਦੇ ਦੌਰਾਨ ਹਾਂਜੀ ਉਹ ਕਿੰਨਾ ਕਿ ਯਾਦ ਆਉਂਦਾ ਬਚਪਨ ਬਈ ਬਹੁਤ ਜ਼ਿਆਦਾ ਆਉਂਦਾ ਉਸ ਟਾਈਮ ਸਹੂਲਤਾਂ ਬਹੁਤ ਘੱਟ ਸੀ ਇਹ ਇਹ ਵੀ ਪਤਾ ਲੱਗਿਆ ਕਿ ਤੁਹਾਡਾ ਬੇਟਾ ਵੀ ਕਬੱਡੀ ਦੇ ਵਿੱਚ ਹਾਂਜੀ ਹਾਂਜੀ ਉਹਨੂੰ ਦੱਸੀਦਾ ਬੇਟੇ ਨੂੰ ਵੇ ਅਗੇ ਸਹੂਲਤ ਬਹੁਤ ਘੱਟ ਸੀ ਹਾਂ ਸਹੂਲਤ ਦੁੱਗਣੀ ਆ ਜੀ ਜੇ ਇਹ ਇਸ ਪਾਸੇ ਨੂੰ ਅੱਗੇ ਨਹੀਂ ਸਹੂਲਤ ਨਾ ਸਕਈ ਤੇ ਸਹੂਲਤਾਂ ਦੇ ਕੰਮ ਇਹਦਾ ਫਾਇਦਾ ਲੈ ਲਓ ਜੀ ਜੀ ਤੁਸੀਂ ਦੂਏ ਪਾਸੇ ਬਚ ਜੂਗੇ ਗਲਤ ਕੰਮਾਂ ਤੋਂ ਜੀ ਇਹ ਪੜ੍ਹਾਈ ਵੀ ਕਰੋ ਤੇ ਨਾਲ ਦੀ ਨਾਲ ਖੇਡੋ ਕਿੰਨੇ ਯਾਦ ਆਉਂਦੀ ਆ ਪੁਰਾਣੇ ਖਿਡਾਰੀਆਂ ਦੇ ਜਿਹੜੇ ਤੁਹਾਡੀ ਟੀਮ ਨਾਲ ਖੇਡਦੇ ਹੁੰਦੇ ਸੀ ਸਾਡੀ ਟੀਮ ਨਾਲ ਅੱਜ ਦਾ ਖੇਡਦੇ ਇਹ ਮਾਲਪੁਰ ਤੋਂ ਬੂਟਾ ਆ ਬੈਂਸਾਂ ਤੋਂ ਰਾਣਾ ਆ ਆ ਜੀ ਵਾਹ ਸੰਧਵੰਦਾ ਸ਼ਾਮਾ ਜੀ ਛੋਟੀ ਦੇ ਰੇਟ ਹੁੰਦੇ ਸਾਡੇ ਨਾਲ ਜਿਹੜੇ ਨਾਲ ਸਿਰ ਭੜੇ ਸਾਡੇ ਬੱਲੇ ਬੱਲੇ ਪਾਵੇਂ ਸਟੋਪਰ ਹੁੰਦਾ ਸੀ ਹਾਂ ਉਹ ਫੇ ਵਧੀਆ ਸਟੋਪਰ ਕਿਹੜੇ ਕਿਹੜੇ ਸਾਥੀ ਯਾਦ ਆਉਂਦੇ ਪਿੰਡ ਦੇ ਸਾਥੀ ਸੀ ਪਾਲੀ ਜੀ ਪੁੰਡੀ ਆ ਜੀ ਤੇ ਮੱਧੂ ਸੀ ਬਾਗੂ ਆ ਜੀ ਸਾਡੇ ਪਵਨ ਵੀ ਪਵਨ ਕੁਮਾਰ ਕਹਿੰਦੀ ਸਟੋਪਰ ਸਾਥੇ ਮੋਰੇ ਸੀ ਪੇ ਮੈਂ ਉਹਦੇ ਨਾਲ ਖੇਡਣ ਗਿਆ ਭਾਗਮਾਲ ਤੇ ਰੀਡਰਸ ਗਏ ਜਿੱਦਾਂ ਅਮਰੀਕਾ ਤੇ ਜੋਗਾ ਆਏ ਆ ਜੀ ਉਹੀ ਵਧੀਆ ਸੀ। ਟੀਨਾ ਟੀਮਾਂ 'ਚ ਖੇਡੇ ਹਾਂ। ਮੈਂ ਮਦਰ ਉਹ ਮੈਂ ਤਾਂ ਪਹਿਲਾਂ ਖੇਡਿਆ। ਮੈਂ ਉਹਨਾਂ ਦੇਖਿਆ। ਵਾਹ ਜੀ ਵਾਹ। ਮਾਣਾ ਸਿੰਘ ਦੇ ਨਾਲ ਮੈਂ ਜੋਗਾ ਸਿੰਘ ਮਾਣਾ ਦੇ ਨਾਲ ਮੈਂ ਖੇਡਿਆ। ਅੱਛਾ ਤੁਸੀਂ ਮਾਣੇ ਨਾਲ ਖੇਡਿਆ। ਹਾਂ। ਕਿਹਾ ਹਾਂ ਕਿ ਉਹ ਸਾਡੇ ਰੇਡਰ ਸੀ। ਵਾਹ ਜੀ। ਅਸੀਂ ਉਸ ਟਾਂ ਦਾ ਦੌਰ ਹੁੰਦਾ ਸੀਗਾ। ਬਹੁਤ ਵਧੀਆ ਦੌਰ। ਕਿਉਂਕਿ ਉਦੋਂ ਤਾਂ ਸਮੇਂ ਹਾਲਾਤ ਵੀ ਕੁਝ ਗਰੀਬੀ ਵਾਲੇ ਹੁੰਦੇ ਸੀ। ਬਹੁਤ ਸਹੀ। ਆਪਣਾ ਬੜੀਆਂ ਸਹੂਲਤਾਂ ਆ। ਬਹੁਤ ਸਹੂਲਤਾਂ ਉਹ ਜੀ। ਛੇਕਲਾਂ ਤੇ ਜਾਣਾ। ਪਹਿਲਾਂ ਪੱਠੇ ਵੱਢਣੇ। ਹਾਂ। ਪੱਠੇ ਵੱਢ ਕੇ ਵੀ ਖੇਡਣ ਜਾਣਾ। ਜੀ ਜੀ। ਆ ਕੇ ਫੇ ਫਿਕਰ ਹੋਣਾ ਬ ਕੇ ਜੇ ਤੁਸੀਂ ਉਸ ਸਮੇਂ ਦੇ ਦੌਰਾਨ ਖੇਡ ਨੂੰ ਜੀਵਤ ਰੱਖਿਆ ਹਾਂਜੀ ਅੱਜ ਤੱਕਰ ਚੱਲਦੀ ਆ ਮੈਂ ਕਹਿੰਦਾ ਸਾਡੇ ਨਾਲ ਇਹ ਜਿਹੜੀ ਹੈ ਲਗਾਤਾਰ ਕੰਟੀਨਿਊ ਗੀਮਾਂ ਚੱਲੀਆਂ ਖਿਡਾਰੀ ਤੁਰੇ ਰਹੇ ਵਿੱਚ ਨਾਗਾ ਨਹੀਂ ਪਿਆ ਜੇ ਵਿੱਚ ਨਾਗਾ ਪੈ ਜਾਂਦਾ ਫਿਰ ਥੋੜੇ ਗੈਬ ਨਹੀਂ ਪਿਆ ਮਤਲਬ ਜੇ ਗਏ ਪੈਂਦਾ ਫਿਰ ਥੋੜਾ ਜਿਆ ਪ੍ਰੋਬਲਮ ਆਣੀ ਸੀ ਉਹ ਗਾਂ ਦੀ ਗਾਂ ਖਿਡਾਰੀ ਉੱਠੀ ਗਏ ਹੁਣ ਖਿਡਾਈ ਸਾਡੇ ਨਾਲ ਵੀ ਵਧੀਆ ਉੱਠੇ ਹੋਆ ਜਿਆਦੇ ਆ ਜਦੋਂ ਤੁਹਾਡਾ ਸਮਾਂ ਹੁੰਦਾ ਸੀ ਉਦੋਂ ਇੱਕ ਐ ਟਰੋਫੀ ਹੁੰਦੀ ਸੀ ਇੱਕ ਟਰੋਫੀ ਅੱਜ ਤਾਂ ਕੈਸ਼ ਬੜਾ ਆ ਐ ਟਰੋਫੀ ਮੈਂ ਨਹੀਂ ਕਹਿਣਾ ਅੱਜ ਗਨਾਥ ਦਾਣੀ ਨਿਊਜ਼ੀਲੈਂਡ ਚੋਂ ਆ ਕਿਹਾ ਅੱਜ ਵੀ ਤੂੰ ਲੈ ਲਾ ਉਹ ਮਾਣੇ ਨਾਲ ਰੀਡਰ ਹੁੰਦਾ ਸੀ ਅੱਜ ਇਹਨੂੰ ਦੇ ਦਿਓ ਬੜੀ ਯਾਦ ਆਉਂਦੀ ਆ ਜਿਹੜੀ ਬਾਹਰ ਵਿਦੇਸ਼ਾਂ ਚ ਬੈਠੇ ਆ ਉਹਨਾਂ ਦੇ ਫੋਨ ਵੀ ਕਦੇ ਆਉਂਦੇ ਆ ਹਾਂਜੀ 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 ਫੋਨ ਆਇਆ ਕਈ ਵਾਰਾਂ ਸ਼ੰਗਾਰ ਸਿੰਘ ਦਾ ਸ਼ੰਗਾਰ ਸਿੰਘ ਦਾ ਆਇਆ ਕਈ ਵਾਰਾਂ ਅੱਛਾ ਜੀ ਤੇ ਹੋਰ ਕਈ ਵਾਰ ਆਉਂਦੇ ਆ ਜੀ ਜੀ ਤੇ ਮੱਖਣ ਸਿੰਘ ਮੁੰਡਾ ਕੈਨੇਡਾ ਚੋਂ ਆ ਸਾਡੇ ਨਾਲ ਖੇਡਦਾ ਸੀ ਉਹ ਵੀ ਗੱਲਾਂ ਕਰਦਾ ਹੁੰਦਾ ਵੀ ਉਸ ਟਾਈਮ ਕਿਤੇ ਬਣਾਣਾ ਮਿਲ ਜਣੀ ਆ ਕਿਤੇ ਪਾਂਡੇ ਮਿਲ ਜਣੀ ਪਿਆਰ ਵੀ ਬਹੁਤ ਹੁੰਦਾ ਸੀ ਖਿਡਾਰੀਆਂ ਪਿਆਰ ਇਦਾਂ ਸੀ ਜੇਦਵਾਜੀ ਹੈ ਨਾ ਸੀ ਉਹ ਚਾਹ ਤੇ ਗਰਾਊਂਡ ਦੇਖੋ ਉੱਜੇ ਸੀ ਕਬੱਡੀ ਦੀ ਕਬੱਡੀ ਦੀ ਬਸ ਜਦੋਂ ਗਰਾਊਂਡ ਤੋਂ ਬਾਹਰ ਚਲ ਗਏ ਫੇਰ ਬਸ ਗਰਾਊਂਡ 'ਚ ਬਸ ਇਹੀ ਸੀ ਵੀ ਤੂੰ ਉੱਠੋਈ ਤੂੰ ਉੱਠ ਹਾਂ ਕਿਸੇ ਨਾਲ ਜੈਲਸ ਨਹੀਂ ਸੀ ਵੀ ਇਹ ਕਿਉਂ ਉੱਠਦਾ ਨਹੀਂ ਬੱਲੇ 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 ਵੀ ਤੂੰ ਉੱਠੋ ਤੂੰ ਕਾਮਯਾਬ ਹੋ ਇੱਕ ਦਿਨ ਕਾਮਯਾਬ ਕਰਦੇ ਸੀ ਜੱਬੂ ਪਾਲ ਦਾ ਨਾਮ ਤਾਂ ਬੜਾ ਬਹੁਤ ਬਹੁਤ ਬੋਲ ਦਿੱਤਾ ਕਰਿਆ ਜੀ ਅੱਜ ਵੀ ਗਰਸ਼ੰਕਰ ਏਰੀਆ ਤਾਂ ਮਤਲਬ ਜਿਆਦਾ ਪਤਾ ਵੀ ਜੇ ਬੋਲਦੇ ਉਪਨ ਦੇ ਆ ਗਏ ਜੀ ਵੀ ਇਹ ਮਾਣਾ ਰੀਡਰ ਜਿਆਦਾ ਤਕੜਾ ਸਗਾ ਜੀ ਜੀ ਕੋਈ ਬੈਲੜਾ ਹੀ ਹੱਥ ਪਾਉਂਦਾ ਸੀ ਤੇ ਉਹਦੇ ਆਸਰੇ ਸਾਡੀ ਮੈਚ ਬਹੁਤ ਲੱਗੀ ਹਾਂਜੀ ਉਹ ਰੀਡਰ ਹੁੰਦਾ ਸੀ ਨਾਲ ਦਾਣੀ ਸੀ ਅਸੀਂ ਦੋਏ ਭਰਾ ਸਟਾਪਰ ਹਾਂ ਕਾਲਾ ਚੱਕੀ ਵਾਲਾ ਇੱਕ ਪੈਂਕੀ ਅਸੀਂ ਚੋਹਾਨੇ ਹੀ ਦੋ ਦਿਨ ਮੈਚ ਲਾਇਏ ਵੀ ਜਿਆਦਾ ਬੜੀ ਕਬੱਡੀ ਤਕੜੀ ਹੋਈ ਹੈ ਅਸੀਂ ਚੋਹਾਨੇ ਮੈਚ ਲਾਇਆ ਅਸਾਂ ਇੱਕ ਹੋਰ ਜਿਹੜੇ ਉਹ ਨਾਮ ਬਿੱਲੇ ਪਾਜੀ ਬਿਜਲੀ ਬੋਰਡ ਦੇ ਵਿੱਚ ਹੈ ਹਾਂਜੀ ਹਾਂਜੀ ਤੇ ਕਿੰਨਾ ਗੋਰਾ ਚਟਾ ਸਰੀਰ ਤੇ ਬੜੀ ਤਕੜੀ ਕਬੱਡੀ ਉਹ ਤਾਂ ਨਾ ਉਹਦਾ ਪਿੰਡ ਦਾ ਉਹ ਲਿੰਕ ਟੁੱਟ ਗਿਆ ਜੀ ਜੀ ਡਿਊਟੀ ਹੋ ਗਈ ਚਲ ਗਏ ਪਰੇ ਜੀ ਜਿੰਨੀ ਵਧੀਆ ਨੌਕਰੀ ਮਿਲੀ ਸੀ ਵਾਹ ਜੀ ਵਾਹ ਉਹ ਤਾਂ ਇੱਧਰ ਲਿੰਕ ਰੱਖਦਾ ਪਿੰਡਾਂ ਲਿੰਕ ਟੁੱਟਣਾ ਦਾ ਰਹਿ ਗਿਆ ਨਹੀਂ ਤੇ ਜਿੰਨਾ ਪਤਲਾ ਸ਼ਰੀਰ ਉਹਦੀ ਇੱਕ ਸ਼ਾਲ ਬਹੁਤ ਲੰਬੀ ਸੀ ਬੱਲੇ ਬੱਲੇ ਸ਼ਾਲ ਡੋਣੀ ਉਹ ਗਰਾਉਂਡ ਚ ਅਸੀਂ ਜਾਣਾ ਉਥੇ ਇਹਦੇ ਸੇਵਿਆਂ ਦੇ ਵਿੱਚ ਉਥੇ ਕਲਰਾਂ ਚ ਬੱਲੇ ਬੱਲੇ ਜੀ ਉਥੇ ਬਣਾਈਓ ਸੀ ਰੋੜੀ ਜੀ ਬੇਸ਼ਾਰ ਲੰਮੀ ਲੌਣੀ ਛਾਲ ਦੀ ਲੌਂਦੀ ਬਹੁਤ ਸਰੀ ਪਤਲਾ ਵਧੀਆ ਕਬੱਡੀ ਸੀ ਜੀ ਜੀ ਉਹ ਪਿੰਡ ਲਿੰਕ ਟੁੱਟਣ ਨਾਲ ਉਹ ਰਹਿ ਗਿਆ ਬਚਾਰਾ ਪੈਂਕੀ ਨੇ ਵੀ ਬਹੁਤ ਬਹੁਤ ਮਿਹਨਤ ਕੀਤਾ ਹਾਂ ਜੀ ਗਰੀਬੀ ਕਰਦਾ ਸੀ ਪਰ ਇਤਨ ਲਗਨ ਹਾਂ ਬਹੁਤ ਸੀ ਪੈਂਕੀ ਦੇ ਡੈਡੀ ਨੇ ਕੋਲ ਰੋਟੀ ਲੈ ਜਣੀ ਮੈਚ ਦੇਖਣ ਨੂੰ ਵਾਹ ਵੇ ਵਾਹ ਵੀ ਕਾ ਚੋ ਡਾਕਟਰ ਕਹਿੰਦੇ ਸੀ ਤੁਹਾਨੂੰ ਆ ਮਸ਼ੂਟ ਡਾਕਟਰ ਉਹ ਨਹੀਂ ਨਾ ਪਿੰਡ ਦੇ 60 ਸ਼ੈਕਲ ਦੇ ਜਲ ਜਣਾ ਮਗਰ ਅੱਛਾ ਜੀ ਹਾਂ ਜੀ ਇੱਕ ਵਾਰ 58 60 ਸ਼ੈਕਲ ਹਾਂ ਜਬ ਬੋਲ ਦੇ ਗਏ ਉਸੇ ਚੱਕ 200 ਗਿਣੇ ਬੇਚਿਆ ਵੱਡੀ ਗੱਲ ਆ ਇਹਨਾਂ ਦੇ ਵਿੱਚ ਇੱਕ ਇੱਕ ਦੋ ਦੋ ਬੰਦੇ ਵੀ ਹੋਣੇ ਕੱਲਾ ਸਿੰਗਲ ਕੋਈ ਹੁੰਦਾ ਦੀ ਮੋਢੇ ਦਾ ਕੋਈ ਹੈ ਹੀ ਨਾ ਸੀ 100 ਬੰਦੇ ਦੇ ਕਰੀਬ ਕਰੀਬ ਗਏ ਬਦੇ ਦਰਸ਼ਕਾਂ ਮਿਲਣ ਆ ਗਏ ਸੀ ਮਿਲਦੀ ਹੈਗੀ ਤਾਂ ਹਾਂਜੀ ਇਹ ਪਿਆਰੇ ਸਾਥੀਓ ਕੁਲਦੀਪ ਸਿੰਘ ਜੀ ਦੇ ਨਾਲ ਗੱਲਬਾਤ ਕਰਾਈ ਆ ਵੀ ਸ਼ੁਕਰੀਆ ਸਾਡੇ ਵਿੱਚ ਐਸ ਐਚ ਓ ਸਹਿਬਾਨ ਵਿਸ਼ੇਸ਼ ਤੌਰ ਤੇ ਪਹੁੰਚ ਗਏ ਹਨ ਖਿਡਾਰੀਆਂ ਦੇ ਨਾਲ ਮੁਲਾਕਾਤ ਕਰਨ ਦੇ ਲਈ ਸਪੈਸ਼ਲ ਥਾਣੇ ਸਰਦਾਰ ਐਸ ਐਚ ਓ ਸਹਿਬਾਨ ਐਸ਼ ਰਾਜ ਬਲਵਿੰਦਰ ਕੌਰ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਹਨ ਸ਼ਾਬੀ ਕਾਹਨ ਘਟ ਸਕਦਾ ਜੀ ਅਸੀਂ ਨੁਕਨ ਮੀਚੀ ਜੀ ਕਿੱਢੀ ਗਈ ਇੱਕ ਦੂਜੇ ਨੂੰ ਦੱਸੀ ਹੈ ਨਾ ਪੁਲਿਸ ਨੂੰ ਉਹਨਾਂ ਨੇ ਦੱਸੀ ਹੈ ਜਾਂ ਕਿਸੇ ਮੋਤਵਰਾਂ ਨੂੰ ਉਹਨਾਂ ਨੇ ਦੱਸੀ ਹੈ ਇਹ ਚੀਜ਼ ਵੱਧ ਨਹੀਂ ਹੋਈ ਤੇ ਮੈਂ ਬਹੁਤ ਮੈਂ ਦਿਲੋਂ ਪੁੱਛਉਣੀ ਹੈ ਜੱਗੋ왈 ਚ ਕਿਉਂਕਿ ਪਿੰਡ ਦਾ ਪਿੰਦੇ ਮੋਤਵਰਾਂ ਦਾ ਐਨ ਆਰ ਆਈ ਭਰਾਵਾਂ ਦਾ ਇੱਥੇ ਬਹੁਤ ਸਹਿਯੋਗ ਹੈ ਤੇ ਬੱਚੇ ਵੀ ਚਲੋ ਇੰਟਰਸਟ ਰੱਖਦੇ ਨੇ ਜੇ ਬੱਚੇ ਹੁਣ ਤੋਂ ਇੰਟਰਸਟ ਰੱਖਦੇ ਆ ਤਾਂ ਵਧੀਆ ਗੱਲ ਹੈ ਬਾਕੀ ਸਰਪੰਚ ਸਾਹਿਬ ਤੁਹਾਡੇ ਵਰਡੇ ਵਧੀਆ ਨੇ ਤੁਹਾਡੇ ਸਹਿਯੋਗ ਨਾਲ ਪਿੰਡ ਦੇ ਸਹਿਯੋਗ ਨਾਲ ਵਧੀਆ ਕੰਮ ਕਰੀ ਜਾਂਦੇ ਨੇ ਤੇ ਬੱਚਿਆਂ ਨੂੰ ਇਸ ਚੀਜ਼ ਦਾ ਫਰਕ ਹੈ ਬੱਚੇ ਇਹ ਗੱਲ ਦੇਖਦੇ ਆ ਜੇ ਪਿੰਡ ਮੋਤਵਰ ਅੱਛੇ ਆ ਤਾਂ ਬੱਚੇ ਵੀ ਬੱਚਿਆਂ ਦੀ ਸੋਚ ਵੀ ਚੰਗੀ ਆ ਬਾਕੀ ਮੇਰੇ ਲਈ ਕੋਈ ਸ਼ੇਮ ਹੋਏ ਜਦੋਂ ਮਰਜ਼ੀ ਮੈਨੂੰ ਯਾਦ ਕਰੋ ਅੱਧੀ ਰਾਤ ਨੂੰ ਯਾਦ ਕਰੋ ਮੈਂ ਹਾਜ਼ਰ ਆ ਸੇਭੇ ਤੁਹਾਡੀ ਆਦੀ ਜਿਹੜੀ ਆ ਸਾਰਾ ਪ੍ਰਸ਼ਾਸਨ ਦਾ ਕੰਮ ਤੁਹਾਡੇ ਸੇਵਾ ਚ ਚਲੋ ਸਾਡੀ ਡਿਊਟੀ ਵੀ ਬੰਦੀ ਆ ਸਾਡੇ ਫਰਸ ਨੇ ਤੇ ਜੇ ਬੋਤਾ ਨਹੀਂ ਤਾਂ ਅਸੀਂ ਕ੍ਰਿਸ਼ਨ ਕੁਸ਼ਤ ਨੇੜੇ ਹੋ ਕੇ ਵਿਚਰੀਏ ਵਿੱਚ ਇਹਨਾਂ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਜਦੋਂ ਮੈਨੂੰ ਕੋਈ ਯਾਦ ਕਰਦਾ ਮੈਂ ਜਾਂਦੀ ਪਰ ਮੈਂ 10 ਮਿੰਟ ਹੀ ਕੱਢਾਂ ਪਰ ਮੇਰੀ ਮਨ ਦੀ ਹੁੰਦੀ ਵੀ ਮੈਂ ਕੋਈ ਮੇਰੇ ਤੋਂ ਨਾਰਾਜ਼ ਨਾ ਹੋਵੇ ਮੈਂ ਜਾਵਾਂ ਜ਼ਰੂਰ ਹੁਣ ਸਰਪੰਚ ਸਾਹਿਬ ਨੇ ਮੈਨੂੰ ਫੋਨ ਕੀਤਾ ਮੈਂ ਨਹੀਂ ਮੈਂ ਭਾਵੇਂ ਪੰਜ ਮਿੰਟ ਲਈ ਆਵਾਂ ਮੈਂ ਜ਼ਰੂਰ ਆਉਂ ਪਿਆਰੇ ਸਾਥੀਓ ਪਿੰਡ ਜੱਬੋਬਾਲ ਸ਼ਹੀਦ ਭਗਤ ਸਿੰਘ ਨਗਰ ਅਜੇ ਦੇ ਵਿੱਚ ਵਸਿਆ ਹੋਇਆ ਉਹ ਮਹਾਨ ਨਗਰ ਜਿਨੇ ਪਹਿਲੇ ਦਿਨ ਤੋਂ ਬਹੁਤ ਵੱਡੇ ਪਹਿਲਵਾਨਾਂ ਨੂੰ ਇਸ ਗਰਾਊਂਡ ਨੇ ਜਨਮ ਦਿੱਤਾ ਡੀਪੀ ਸਹਿਬਾਨ ਨੂੰ ਹਰ ਇੱਕ ਜਾਣ ਦਾ ਬੜੇ ਦੂਰ ਦੂਰ ਤੱਕ ਕਰ ਜਿਨ੍ਹਾਂ ਨੇ ਬਹੁਤ ਦੂਰ ਤੱਕ ਖਿਡਾਰੀ ਖੜਾਏ ਹੈ ਉਹਨਾਂ ਦੇ ਨਾਲ ਮੁਲਾਕਾਤ ਦੇ ਦੌਰਾਨ ਹੀ ਐਸਚਓ ਸਹਿਬਾਨ ਦੇ ਨਾਲ ਵੀ ਮੁਲਾਕਾਤ ਕਰਾਵਾਂਗੇ ਸਰਜ ਕਿੰਨੀ ਕੁ ਵਧੀਆ ਮਿਹਨਤ ਲੱਗਦੀ ਹੈ ਕਿਉਂਕਿ ਆ ਪਨੀਰੀ ਜਿਹੜੀ ਹੈਗੀ ਹੈ ਇਹ ਤੁਹਾਡੀ ਬਹੁਤ ਵੱਡੀ ਕਿਰਪਾ ਪਿੰਡ ਦੇ ਉੱਪਰ ਕਿਉਂਕਿ ਉਹ ਸਮਾਂ ਕੁਝ ਹੋਰ ਹੁੰਦਾ ਸੀਗਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਜੀ ਸਭ ਤੋਂ ਪਹਿਲਾਂ ਵੀ ਜਗਤਾਰ ਸਿੰਘ ਜੀ ਤੁਹਾਡਾ ਬਹੁਤ-ਬਹੁਤ ਧੰਨਵਾਦ ਜਿਹੜਾ ਤੁਸੀਂ ਆਪਣਾ ਲਈ ਕਰ ਰਹੇ ਆਂ ਅੱਜ ਸਾਡੇ ਨਗਰ ਵਿੱਚ ਸਾਡੇ ਬੱਚਿਆਂ ਛੋਟੇ ਬੱਚਿਆਂ ਦਾ ਸ਼ਾਹਵਾਸਤੇ ਮੈਡਮ ਐਸ ਐਚਓ ਰਾਜਪਾਲ ਮਿੰਦਰ ਕੌਰ ਜੀ ਆਏ ਆ ਅਸੀਂ ਇਹਨਾਂ ਦਾ ਸਾਰੇ ਨਗਰ ਵੱਲੋਂ ਬਹੁਤ-ਬਹੁਤ ਧੰਨਵਾਦ ਕਰਦੇ ਆਂ ਦੂਸਰਾ ਮੈਡਮ ਜੀ ਅੱਗੇ ਵੀ ਸਾਡੀ ਮੁਲਾਕਾਤ ਹੋਈ ਸੀ ਮੈਂ ਤੁਹਾਡੇ ਸਭ ਪਹਿਲਾਂ ਅੱਗੇ ਤੁਹਾਡੇ ਅੱਗੇ ਇਹ ਸ਼ਬਦ ਕਹਿ ਸਹੀਏ ਕਿ ਜੁੰਦੜ ਦੀ ਕੁਮਾਰ ਸਾਡੇ ਇਹ ਛੋਟੇ ਵੀਰ ਕਹੂੰਗਾ ਸਰਪੰਚ ਸਾਹਿਬ ਨੇ ਸੰਭੀ ਆ ਮੈਡਮ ਤੇ ਸਰਪੰਚ ਸਾਹਿਬ ਰਿਸ਼ਪਾਲ ਤੇ ਮੈਡਮ ਜੀ ਨੇ ਉਦੋਂ ਦਾ ਸਾਡੇ ਪਿੰਡ ਨੂੰ ਖੇਡਾਂ ਤੇ ਨਸ਼ਿਆਂ ਤੋਂ ਮੁਕਤ ਕਰਨ ਵਾਸਤੇ ਇੱਕ ਬਹੁਤ ਵੱਡਾ ਉਤਸ਼ਾਹ ਮਿਲਿਆ ਹੈ ਪੂਰੇ ਪੰਜਾਬ ਚੋਂ ਸਾਡਾ ਪਿੰਡ ਨੰਬਰ 1 ਆ ਰਿਹਾ ਕਿ ਦੋਏ ਖੇਡਾਂ ਵਿੱਚ ਵੀ ਤੇ ਨਸ਼ਿਆਂ ਤੋਂ ਵੀ ਰਹਿਤ ਹੋ ਰਿਹਾ ਹੈ ਅਸੀਂ ਇਸ ਜੋੜੀ ਦਾ ਦਿਲੋਂ ਧੰਨਵਾਦੀ ਕਰਦੇ ਹਾਂ ਕਿ ਪਰਮਾਤਮਾ ਨੂੰ ਫਿਰ ਗਾਹਾਂ ਮੌਕਾ ਹੀ ਮਿਲੇ ਕਿ ਸਾਡੇ ਪਿੰਡ ਦੀ ਜਿਹੜੀ ਇਹ ਨਿੱਕੀ ਨਰਸਰੀ ਆ ਇਹਨੂੰ ਸੰਭਾਲ ਇਹਨਾਂ ਦੀ ਮਿਹਨਤ ਨਾਲ ਹੋ ਰਿਹਾ ਤੁਸੀਂ ਨਿਗਾਹ ਮਾਰੋ ਗਰਾਊਂਡ ਵਿੱਚ ਇਹ ਸਾਰੇ ਅਪਰਾਲੇ ਜਿਹੜੇ ਬੱਚਿਆਂ ਦੇ ਖੇਡਣ ਵਾਸਤੇ ਹੋ ਰਹੇ ਆ ਤੇ ਬਾਕੀ ਐਨਆਰਆਈ ਵੀਰਾਂ ਨਾਲ ਵੀ ਕਾਫੀ ਸਾਡੇ ਚ ਸਹਿਯੋਗ ਆ ਕਿ ਜਿਹੜੇ ਜਰੂਰੀ ਰਿਸ਼ਵਾਲ ਜੀ ਕਹਿੰਦੇ ਆ ਉਹਦੇ ਹਿਸਾਬ ਦੇ ਉੱਤੇ ਇਹਦੇ ਨਾਲ ਉਹ ਸਹਿਯੋਗ ਦਿੰਦੇ ਆ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਨਗਰ ਵਿੱਚ ਆ ਕੇ ਇਹਨਾਂ ਬੱਚਿਆਂ ਦਾ ਹੌਸਲਾ ਵਧਾਈ ਕੀਤੀ ਆ ਜਗਤਾਰ ਸਿੰਘ ਜੀ ਕਿਹਾ ਜਿਹੜਾ ਕਬੱਡੀ ਵਾਸਤੇ ਮੈਂ ਕਬੱਡੀ ਐਸੋਸੀਏਸ਼ਨ ਹਮਾ ਸ਼ਹਿਰ ਜ਼ਿਲ੍ਹੇ ਦਾ ਜਨਰਲ ਸਕੱਤਰ ਵੀ ਆ ਵਾਹ ਜੀ ਤੇ ਹੁਣ ਕੁਝ ਉਹ ਆਪਣੀ ਜਿਹੜੀ ਐਸੋਸੀਏਸ਼ਨ ਸਾਡੀ ਬੰਦ ਹੋਈ ਹੋਆ ਇਸ ਕਰਕੇ ਕੁਝ ਜੇ ਨੇ ਘਟ ਗਿਆ ਹੋਆ ਤੇ ਬਾਕੀ ਜਗਤਾਰ ਸਿੰਘ ਜੀ ਮੈਂ ਪੂਰੇ ਪੰਜਾਬ ਵਿੱਚ ਵੀ ਕਬਡੀਆਂ ਟੀਮਾਂ ਲੈ ਕੇ ਗਿਆ ਵੀ ਆ ਪੰਜਾਬ ਦੀ ਟੀਮ ਮੈਂ ਜੰਮੂ ਤੱਕ ਲੈ ਕੇ ਗਿਆ ਜਸਵਲ ਉਸ ਆਪਣੇ 2000 ਦੋ ਵਿੱਚ ਜੰਮੂ ਵਿੱਚ ਹੋਈਆਂ ਸੀ ਖੇਡਾਂ ਤੇ ਬਾਕੀ ਮੈਂ ਸਾਲੋਂ ਪੜਾਇਆ ਸਾਲੋਂ ਦੀਆਂ ਮੇਰੀਆਂ ਕੁੜੀਆਂ ਇਕੱਲੇ ਸਾਲੋਂ ਸਕੂਲ ਦੀਆਂ 8 ਘੜਾ ਰਨ ਸੀ ਜਿਨ੍ਹਾਂ ਵਿੱਚੋਂ 6 ਖੇਡਣ ਵਾਲੀਆਂ ਸੀਗੀਆਂ ਪੰਜਾਬ ਫਰਸਟ ਨੰਬਰ ਲੱਗਾ ਸੀਗਾ ਪਹਿਲੇ ਨੰਬਰ ਦੀ ਖੁਸ਼ੀ ਮਹਿਸੂਸ ਹੁੰਦੀ ਬਹੁਤ ਜਿਆਦਾ ਸਹਿਬਾਨ ਦੇਖੋ ਤੁਸੀਂ ਕਿੰਨੇ ਸਾਲਾਂ ਤੋਂ ਤੁਰੇ ਹੋਇਆ ਇਸ ਕਬੱਡੀ ਨੂੰ ਉੱਪਰ ਲੈ ਕੇ ਜਾਣ ਦੇ ਲਈ ਮੈਂ ਆਪਣੇ ਵਿੱਚ ਬਹੁਤ ਐ ਸੂਰਮੇ ਖੜੇ ਆ ਵੱਡੇ ਵੱਡੇ ਖਿਡਾਰੀ ਹੈ ਜਿਨ੍ਹਾਂ ਨੇ ਬਹੁਤ ਵੱਡੀਆਂ ਰੇਡਾਂ ਪਾਈਆਂ ਹੈਗੀਆਂ ਜੱਫੇ ਲਾਏ ਹੈਗੇ ਆ ਅੱਜ ਦੇਖ ਲਓ ਇੱਕ ਸਾਂਝਾ ਕਰਨ ਦੇ ਲਈ ਇੱਕ ਆ ਜਿਹੜਾ ਚਾਹ ਦਾ ਕੱਪ ਹੈਗਾ ਆ ਉਹਨੂੰ ਪਿਆਰ ਦਾ ਸਾਂਝਾ ਕਰਨ ਦੇ ਲਈ ਇੱਥੇ ਐਸ ਐਚਓ ਸਹਿਬਾਨ ਸਦਰ ਪਹੁੰਚਿਆ ਕਿ ਇਹਦੇ ਪਿੱਛੇ ਬਹੁਤ ਵੱਡੀ ਕਹਾਣੀ ਹੈ ਮੈਂ ਆਪਣੀ ਤੁਹਾਨੂੰ ਇੱਕ ਅਣਵਿਤੀ ਦੱਸਦਾ ਮੈਂ 26 ਜਨਵਰੀ ਦੀ ਪ੍ਰੈਕਟਿਸ ਕਰਾ ਰਿਹਾ ਸੀ ਆਈਟੀਆਈ ਵਿੱਚ ਅੱਜ ਇਸ ਜਹਾਨ ਤੇ ਉਹ ਸ਼ਖਸੀਅਤ ਹੈ ਨਹੀਂ ਜੀ ਐਸਐਸਪੀ ਉਪਲ ਸਾਹਿਬ ਜੀ ਵਾਹ ਜੀ ਵਾਹ ਹਾਂ ਜੀ ਕਿਉਂਕਿ ਸਾਡੇ ਇੱਕ ਸਮਾਜ ਨੂੰ ਬਹੁਤ ਘਾਟਾ ਪਿਆ ਐਥਲੀਟ ਸੀਗੇ ਬਹੁਤ ਤਗੜੇ ਹੋ ਮੈਂ ਉੱਥੇ ਗਰਾਊਂਡ ਵਿੱਚ ਪ੍ਰਬੰਧ ਕਰ ਰਿਹਾ ਸੀਗਾ ਤੇ 26 ਜਨਵਰੀ ਨੂੰ ਬੱਚੇ ਆਏ ਅੱਜ ਕੁੜੀਆਂ ਮੇਰੀਆਂ ਉਹ 10-12 ਸੀਗੀਆਂ ਸੁਮਨ ਹੁਣੀ ਜੀ ਤੇ ਆ ਰਾਜਦੀਪ ਕੁੜੀ ਟ੍ਰੈਫਿਕ ਵਿੱਚ ਖੜੀ ਆ ਇਹ ਆਪਣੇ 26 ਜਨਵਰੀ ਫਲੇਟ ਬਸ ਗਿਆ ਇਹਨੇ ਆਇਆ ਨੇ ਸਾਰਿਆਂ ਨੇ ਮੇਰੇ ਕੋਲ ਮੇਰੇ ਗੋਡੀ ਹੱਥ ਲਾਇਆ ਵਾਹ ਜੀ ਵਾਹ ਉਹ ਕਹਿੰਦੇ ਐਸਐਸਪੀ ਸਾਹਿਬ ਨੇ ਮੈਨੂੰ ਬੁਲਾ ਲਿਆ ਜੀ ਉਹ ਕਹਿੰਦੇ ਮਾਸਟਰ ਜੀ ਤੁਸੀਂ ਕੌਣ ਆ ਜੀ ਮੈਂ ਮਾਸਟਰ ਜੀ ਆ ਜੀ ਜੀ ਹੱਸਣ ਲੱਪੇ ਕਹਿੰਦੇ ਕੁੜੀਆਂ ਕੌਣ ਮੈਂ ਮੇਰੀਆਂ ਬੇਟੀਆਂ ਜੀ ਵਾਹ ਜੀ ਕਹਿੰਦਾ ਅੱਛਾ ਉਹਨੇ ਕਿਹਾ ਅੱਛਾ ਮੈਂ ਕਿਹਾ ਜੀ ਬੇਟੀਆਂ ਮੇਰੇ ਕੋ 6ਵੀਂ ਤੋਂ ਲੈ ਕੇ ਪਲੱਸ 2 ਓੱਕ ਮਿਕ ਪੜੀਆਂ ਬਾਕੀ ਬੰਗੇ ਕੌਣੇ ਪੜੀਆਂ ਜੀ ਜੀ ਤੇ ਨਹੀਂ ਜੀ ਮੈਨੂੰ ਕਹਿਆ ਤੁਹਾਨੂੰ ਕੀ ਮਾਨਸੂਸ ਹੁੰਦਾ ਜੀ ਤੁਹਾਨੂੰ ਕੋਈ ਅਵਾਰਡ ਮਿਲਿਆ ਹਾਂ ਜੀ ਉਹਨਾਂ ਕਹਿੰਦੇ ਜੀ ਨਹੀਂ ਅਵਾਰਡ ਨਹੀਂ ਮੈਨੂੰ ਕੋਈ ਨਹੀਂ ਮਿਲਿਆ ਉਹ ਕਹਿੰਦੇ ਇਹ ਅਵਾਰਡ ਆ ਬਿਲਕੁਲ ਕਹਿੰਦੇ ਉਹ ਅਵਾਰਡ ਕਹਿੰਦੇ ਨਹੀਂ ਹੁੰਦਾ ਇਹ ਇਹ ਬਿਲਕੁਲ ਕਹਿੰਦੇ ਜਿਹੜਾ ਤੁਹਾਨੂੰ ਇਹ ਪਵਨਿਕ ਅਵਾਰਡ ਦੇ ਰਹੇ ਆ ਬੱਚੇ ਆ ਕੇ ਤੁਹਾਨੂੰ ਸਨਮਾਨ ਕਰਾ ਰਹੇ ਆ ਇਹ ਅਵਾਰਡ ਆ ਇਹ ਮੈਨੂੰ ਉਹਨਾਂ ਦੀ ਸ਼ਾਬਾਸ਼ ਅੱਜ ਤੱਕ ਜਾਤ ਆ ਉਹ ਬੇਸ਼ੱਕ ਜਹਾਨ ਤੇ ਨਹੀਂ ਪਰ ਮੇਰੇ ਦਿਲ ਵਿੱਚ ਉਹ ਉਸ ਤਰ੍ਹਾਂ ਹੀ ਆ ਵਿਚਾਰ ਰਹਿੰਦੇ ਜਾਂ ਹਾਂ ਜੀ ਇੱਕ ਸਰੀਰ ਹੈ ਇਹ ਤਾਂ ਨਾ ਸ਼ੋਅ ਹੈ ਵਿਚਾਰਾਂ ਦੇ ਨਾਲ ਜਿਹੜਾ ਇਨਸਾਨ ਹੈ ਉਹ ਸਦਾ ਹੀ ਜੀਵਤ ਰਹਿੰਦਾ ਹੈ ਅੱਜ ਮੈਨੂੰ ਮੌਕਾ ਮਿਲਿਆ ਬਹੁਤ ਬਹੁਤ ਮਿਹਰਬਾਨੀ ਤੁਹਾਡੀ ਬਹੁਤ ਬਹੁਤ ਮਿਹਰਬਾਨੀ ਜੀ ਸ਼ੁਕਰੀਆ ਬੜਾ ਬੜਾ ਵੱਡਾ ਇਹਨਾਂ ਦਾ ਉਦਮ ਹੈ ਜੀ ਜਿਨ੍ਹਾਂ ਨੇ ਬਹੁਤ ਵੱਡਾ ਨਾਮ ਕਬੱਡੀ ਦੇ ਵਿੱਚ ਕਮਾਇਆ ਐਸ ਐਚਓ ਸਹਿਵਾਨ ਕਦੇ ਨਾਮ ਹੁੰਦਾ ਸੀ ਜੱਪੋਪਾਲ ਦਾ ਹਾਂਜੀ ਕਿਸੇ ਹੋਰ ਅੱਖਰਾਂ ਦੇ ਵਿੱਚ ਮੈਂ ਤਾਂ ਹੁਣ ਨਾਮ ਲੈਣਾ ਵੀ ਨਹੀਂ ਵਧੀਆ ਸਮਝਦਾ ਹੋਰ ਨਾਮ ਦੇ ਨਾਲ ਜਾਣਿਆ ਜਾਂਦਾ ਸੀ ਪਿੰਡ ਤੋਂ ਅੱਜ ਕਬੱਡੀ ਦੇ ਨਾਲ ਜਾਣਿਆ ਜਾਂਦਾ ਹਾਂਜੀ ਤੇ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਥਾਣੇ ਦੇ ਇੰਚਾਰਜ ਬਣ ਕੇ ਆਈ ਕਿਤੇ ਜੱਗੋਵਾਲ ਦੀ ਕੋ ਮਿਸਲ ਪੜੀ ਹੋਵੇਗੀ ਤੇ ਅੱਜ ਕਿਸ ਤਰ੍ਹਾਂ ਦਾ ਲੱਗਦਾ ਜੱਗੋਵਾਲ ਮੈਂ ਮਿਸਲਾਂ ਪੜੀਆਂ ਕਾਫੀ ਮਿਸਲਾਂ ਪੜੀਆਂ ਵੀ ਤੇ ਸੁਣੀਆਂ ਵੀ ਮੈਂ ਜੀ ਸਰ ਪਰ ਮੈਨੂੰ ਬਹੁਤ ਮਾਣ ਮਹਿਸੂਸ ਹੋਇਆ ਜਦੋਂ ਮੈਂ ਇਸ ਪਿੰਡ ਚ ਆਈ ਇਸ ਪਿੰਡ ਦੇ ਮੋਤਵਰਾਂ ਨੂੰ ਮਿਲੀ ਜੀ ਸਰਪੰਚ ਸਾਹਿਬ ਨੂੰ ਮਿਲੀ ਜੀ ਤੇ ਹੋਰ ਲੋਕਾਂ ਨੂੰ ਪਿੰਡ ਦੇਆਂ ਨੂੰ ਮਿਲੀ ਤਾਂ ਉਹਨਾਂ ਨੇ ਮੈਨੂੰ ਜਦੋਂ ਪਿੰਡ ਦੇ ਪਹਿਲੇ ਹਾਲਾਤ ਦੱਸੇ ਜੀ ਔਰ ਹੁੰਦੇ ਹਾਲਾਤ ਦੱਸੇ ਤਾਂ ਮੈਨੂੰ ਬੜੀ ਖੁਸ਼ੀ ਹੋਈ ਇਸ ਚੀਜ਼ ਤੇ ਮੈਨੂੰ ਬੜਾ ਮਾਣ ਆ ਇਸ ਪਿੰਡ ਤੇ ਵੀ ਇਹ ਪਿੰਡ ਨਸ਼ਾ ਰਹਿਤਾ ਬਿਲਕੁਲ ਨਸ਼ਾ ਰਹਿਤਾ ਜੀ ਬੜਾ ਬਹੁਤ ਵਧੀਆ ਸਰਪੰਚ ਸਾਹਿਬ ਵੀਬਾ ਜੀ ਪਿਆਰ ਭਰੇ ਸਤਿ ਸ੍ਰੀ ਅਕਾਲ ਹਾਂਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਅੱਜ 10 ਜਨਮ ਦਿਨ ਇੱਥੇ ਸਪੈਸ਼ਲ ਸਾਂਝੇ ਕੀਤੇ ਜਾਣੇ ਹੈਗੇ ਹਾਂਜੀ ਚਾਰ ਹੈ ਜੀ ਐਸ ਐਚਓ ਸਾਹਿਬ ਦੀ ਪੋਤੀ ਬੱਲੇ ਬੱਲੇ ਵਾਹ ਜੀ ਬਾ ਦੇਖੋ ਦੇਖੋ ਕਿੱਡਾ ਹੈ ਵੱਡਾ ਤੇ ਬਹੁਤ ਇੱਕ ਬੜੀ ਦੁਵਾਰਾ ਕਲਪਨਾ ਕਰੀਏ ਕਿ ਐਸ ਐਚਓ ਸਹਿਬਾਨ ਜੀ ਦੀ ਪੋਤੀ ਤੇ ਉਹਨਾਂ ਦੇ ਬਾਠ ਵੀ ਹੈ ਬਹੁਤ ਉਹ ਧਰਤੀ ਫਤੇਕਰ ਸਾਹਿਬ ਦੀ ਜਿੱਥੇ ਉੱਠਦਿਆਂ ਹੀ ਨਤਮਸਤੈਗੋਂ ਉਸ ਜਗ੍ਹਾ ਤੇ ਵੀ ਐਸ ਐਚਓ ਸਹਿਬਾਨ ਬਕਾਇਦਾ ਇਸ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਨ ਦੇ ਪਾਠ ਰੱਖੇ ਨੇ ਬਹੁਤ-ਬਹੁਤ ਇਹ ਨਗਰ ਵੱਲੋਂ ਵੀ ਤੇ ਸਾਡੇ ਦੇਸ਼ ਸਰ ਕੋਲੋਂ ਵੀ ਆਪ ਜੀ ਨੂੰ ਵਧਾਈਆਂ ਕਿਉਂਕਿ ਥੈਂਕ ਯੂ ਜੀ ਬਹੁਤ-ਬਹੁਤ ਬੱਚਿਆਂ ਨੂੰ ਵੀ ਜਿਹੜੇ ਤਿੰਨ ਬਰਥਡੇ ਹੋਰ ਵੀ ਆ ਉਹਨਾਂ ਨੂੰ ਵੀ ਬਹੁਤ-ਬਹੁਤ ਮੁਬਾਰਕਾਂ ਮੇਰੇ ਵੱਲੋਂ ਜੀ ਸਰਪੰਚ ਸਾਹਿਬ ਕਿਸ ਤਰ੍ਹਾਂ ਲੱਗਦਾ ਜੀ ਹਾਂਜੀ ਅੱਜ ਸਾਡੇ ਵਿੱਚ ਥਾਣਾ ਸਦਰ ਤੋਂ ਐਸ ਐਚਓ ਸਾਹਿਬਾਨ ਪਹੁੰਚੇ ਹੋਏ ਨੇ ਇਹਨਾਂ ਦਾ ਜੀ ਆਇਆਂ ਕਰਦੀਆਂ ਔਰ ਧੰਨਵਾਦ ਕਰਦੀਆਂ ਜੋ ਇਹਨਾਂ ਨੇ ਸਾਡੇ ਵਾਸਤੇ ਟਾਈਮ ਕੱਢਿਆ ਪਰ ਇਹ ਵੀ ਬੱਚਿਆਂ ਦਾ ਉਤਸ਼ਾਹ ਕਰਨ ਲਈ ਬਹੁਤ ਵੱਡਾ ਏ ਆ ਕੇ ਮੇ ਆਪਣਾ ਟਾਈਮ ਕੱਢਦੇ ਆ ਟਾਈਮ ਦੇ ਵਿੱਚ ਆਪਣਾ ਟਾਈਮ ਸਮਾਂ ਬਹੁਤ ਕੀਮਤੀ ਆ ਅੱਜ ਕੱਲ ਸਮਾਂ ਕਿਸੇ ਦੇ ਕੋਲ ਹੈ ਨਹੀਂਗਾ ਜਿਹੜੇ ਆਪਣੇ ਛੋਟੇ ਬੱਚੇ ਹੈਗੇ ਪਲੇਅਰ ਹੈਗੇ ਆ ਵੱਡੇ ਹੈਗੇ ਇਹਨਾਂ ਨੂੰ ਥੋੜਾ ਉਤਸ਼ਾਹ ਹੁੰਦਾ ਇਹਨਾਂ ਨੂੰ ਮਿਲਦਾ ਹੌਸਲਾ ਆਉਂਦਾ ਹੀ ਮਿਲਦੀ ਆ ਅੱਜ ਦੇਖੋ ਪਹੁੰਚੇ ਆ ਸਾਡੇ ਵਿੱਚ ਇਹਨਾਂ ਨੂੰ ਵੀ ਬਹੁਤ ਮਾਣ ਮਹਿਸੂਸ ਹੁੰਦਾ ਸਾਡੇ ਵਿੱਚ ਪਹੁੰਚੇ ਨੇ ਤੇ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਪ੍ਰੈਕਟਿਸ ਕਰਦੇ ਰਹਿਣਗੇ ਤੇ ਵਧੀਆ ਸਰਪੰਚ ਸਾਹਿਬ ਸਰਪੰਚੀ ਆਉਂਦੀ ਰਹਿਣੀ ਸਰਪੰਚੀ ਜਾਂਦੀ ਰਹਿਣੀ ਹਾਂਜੀ ਪਰ ਇੱਕ ਥਾਣੇ ਦਾ ਮੁਖੀ ਜਿਹੜਾ ਆ ਹਾਂਜੀ ਉਹਦੇ ਬਲੋਸ ਪਾਸਟ ਇੱਕ ਸਰਟੀਫਿਕੇਟ ਦੇ ਦੇਣਾ ਹਾਂਜੀ ਕਿ ਵਾਕਈ ਸਰਪੰਚੀ ਦੇ ਵਿੱਚੋਂ ਬਹੁਤ ਵੱਡਾ ਨੌਜਵਾਨਾਂ ਨੂੰ ਕੱਢਦੇ ਕੱਢ ਕੇ ਵੱਡਾ ਪ੍ਰਾਲਾ ਕੀਤਾ ਹੈਗਾ ਹਾਂਜੀ ਤੇ ਇਸ ਚੀਜ਼ ਨੂੰ ਕਿਸ ਤਰ੍ਹਾਂ ਵਿਕਦੇ ਹਾਂ ਹਾਂਜੀ ਸਾਨੂੰ ਬਹੁਤ ਇਨਾਂ ਤੇ ਮਾਣ ਹੈਗਾ ਆ ਤੇ ਆਏ ਆ ਸਾਡੇ ਪਿੰਡ ਦੇ ਵਿੱਚ ਬੱਚਿਆਂ ਨੂੰ ਵਧਾਈ ਦੇਣ ਪਹੁੰਚੇ ਨੇ ਜੀ ਤੇ ਅਸੀਂ ਕਹਿੰਨੇ ਆ ਵੀ ਕੋਈ ਵੀ ਨਿਸ਼ਾਨਾ ਕਰੇ ਨਸ਼ਾ ਲਾਓ ਗਰਾਊਂਡ ਦਾ ਪਲੇ ਗਰਾਊਂਡ ਦਾ ਨਸ਼ਾ ਲਾਓ ਗੇਮ ਖੇਡੋ ਕੋਈ ਵੀ ਹੋਵੇ ਜਾਂ ਕਬੱਡੀ ਹੋਵੇ ਫੁੱਟਬਾਲ ਹੋਵੇ ਤੇ ਆਪਾਂ ਵਧੀਆ ਖਾਓ ਤੇ ਗਰਾਊਂਡ ਦੇ ਵਿੱਚ ਆਓ ਪ੍ਰੈਕਟਿਸ ਕਰੋ ਜੇ ਆਪਾਂ ਮਿਹਨਤ ਕਰਦੇ ਮਿਹਨਤ ਦਾ ਫਲ ਆਪਾਂ ਨੂੰ ਇੱਕ ਦਿਨ ਜਰੂਰ ਮਿਲੂਗਾ ਜੀ ਬਹੁਤ-ਬਹੁਤ ਸ਼ੁਕਰੀਆ ਬਹੁਤ-ਬਹੁਤ ਧੰਨਵਾਦ ਸਾਡੇ ਵਿੱਚ ਥਾਣਾ ਸਦਰ ਦੇ ਐਸਐਚਓ ਰਾਜ ਪਲਵਿੰਦਰ ਕੌਰ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਹਨ ਬਹੁਤ-ਬਹੁਤ ਸਾਰਿਆਂ ਦਾ ਸ਼ੁਕਰੀਆ ਧੰਨਵਾਦ ਇਸ ਸੇਵਕ ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ 9465013313 ਤੇ ਕਰੋ ਸੰਪਰਕ ਧੰਨਵਾਦ ਸ਼ੁਕਰੀਆ ਮੇ